ਵੀ ਇਹ ਭਗਵੰਤ ਮਾਨ ਸਾਹਿਬ ਦਾ ਸਿਕਿਉਰਿਟੀ ਅਫਸਰ ਆਪਣੇ ਆਪ ਨੂੰ ਦੱਸ ਕੇ ਪਿਛਲੇ ਅੱਠ ਸਾਲਾਂ ਤੋਂ ਮਾਈਨਿੰਗ ਕਰ ਰਿਹਾ ਹੈ। ਪੰਜਾਹ ਪੰਜਾਹ ਸੱਠ ਸੱਠ ਫੁੱਟ ਮਾਈਨਿੰਗ ਕੀਤੀ ਹੈ, ਡੀਪਲੀ ਮਾਈਨਿੰਗ ਕੀਤੀ ਹੈ। ਦੇਖੋ ਪਾਣੀ ਨਜ਼ਰ ਆ ਰਿਹਾ ਹੈ, ਇਹ ਸਾਰੀ ਹਰਜਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਕਰੀਬ ਪੈਂਤੀ ਤੋਂ ਚਾਲੀ ਕਿੱਲੇ ਪੰਜਾਹ ਪੰਜਾਹ ਸੱਠ ਸੱਠ ਫੁੱਟ ਇਸ ਹਰਜਿੰਦਰ ਸਿੰਘ ਵੱਲੋਂ ਪੱਟੇ ਗਏ ਹਨ। ਇਹ ਰਾਤ ਨੂੰ ਪੁਲਿਸ ਦੀ ਵਰਦੀ ਦੇ ਵਿੱਚ ਇੱਥੇ ਖੁਦ ਆਪ ਆ ਕੇ ਮਾਈਨਿੰਗ ਕਰਵਾਉਂਦਾ ਸੀ। ਹਾਂ, ਇਹ ਗਨ ਪੁਆਇੰਟ ਤੇ ਵਰਦੀ ਪਾ ਕੇ ਇੱਥੇ ਲੋਕਾਂ ਨੂੰ ਡਰਾ ਕੇ ਜ਼ਮੀਨਾਂ ਪੱਟਦਾ ਸੀ। ਇਸ ਬੰਦੇ ਨੇ ਪਿੰਡ ਭਲਾਣ, ਪਿੰਡ ਐਲਗਰਾਂ ਤੇ ਪਿੰਡ ਸੂਰੇਵਾਲ ਦੇ ਵਿੱਚ ਸੌ ਏਕੜ ਦੇ ਕਰੀਬ ਆਪਣੇ ਪਰਿਵਾਰ ਦੇ ਨਾਂ ਤੇ ਜ਼ਮੀਨ ਖਰੀਦੀ ਹੈ ਤੇ ਕਈ ਸੌ ਏਕੜ ਇਹਦੇ ਵੱਲੋਂ ਬੇਨਾਮੀ ਪ੍ਰਾਪਰਟੀ ਖਰੀਦੀ ਗਈ ਹੈ। ਪੰਜ ਪੰਜ ਸੌ ਗਜ ਦੀਆਂ ਚੰਡੀਗੜ੍ਹ ਦੇ ਵਿੱਚ ਇਸ ਵੱਲੋਂ ਕੋਠੀਆਂ ਬਣਾਈਆਂ ਗਈਆਂ ਹਨ। ਹਰਵਿੰਦਰਪਾਲ ਕੌਰ ਇਹਦੀ ਵਾਈਫ ਹੈ ਜੀ, ਪਤਨੀ ਹਰਜਿੰਦਰ ਸਿੰਘ, ਪੁੱਤਰ ਸੁਖਦੇਵ ਸਿੰਘ।
ਠੀਕ ਹੈ।
ਇਹਦੇ ਬੇਟੇ ਦੇ ਨਾਂ ਤੇ ਇੰਦਰ ਪ੍ਰਤਾਪ ਸਿੰਘ, ਪੁੱਤਰ ਹਰਜਿੰਦਰ ਸਿੰਘ।
ਹੂੰ।
ਇਹਦੀ ਬੇਟੀ ਦੇ ਨਾਂ ਤੇ ਇਸ਼ਪ੍ਰੀਤ ਕੌਰ, ਪੁੱਤਰੀ ਹਰਜਿੰਦਰ ਸਿੰਘ, ਤੇ ਇਹਦੇ ਬਾਪ ਦੇ ਨਾਂ ਤੇ ਸੁਖਦੇਵ ਸਿੰਘ, ਪੁੱਤਰ ਜਿਉਣ ਸਿੰਘ। ਇਹ ਇਹਦੀ ਫੈਮਿਲੀ ਮੈਂਬਰ ਦੇ ਨਾਂ ਤੇ ਸਾਰੀਆਂ ਇਹ ਫਰਦਾਂ ਨੇ।
ਇਹ ਜਿਹੜੇ ਅਫਸਰ ਆ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਦਿੰਦੇ?
ਇਹ ਸਰ ਨੂੰ ਤੁਹਾਨੂੰ ਦੱਸਦਾ, ਮੁੱਖ ਮੰਤਰੀ ਦਾ ਆਪਣੇ ਆਪ ਨੂੰ ਸਿਕਿਉਰਿਟੀ ਅਫਸਰ ਦੱਸਦਾ, ਡੀਜੀਪੀ ਸਾਹਿਬ ਦੇ ਨੇੜੇ ਦੱਸਦਾ, ਐਸਐਸਪੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਕਹਿੰਦਾ ਮੇਰੀ ਜੇਬ 'ਚ ਆ। ਕਾਰਵਾਈ ਕਿਹਨੇ ਕਰਨੀ ਹੈ ਇਹਨਾਂ ਦੇ ਖਿਲਾਫ?
ਇਹ ਲੱਗਿਆ ਕਿੱਥੇ ਤੁਹਾਨੂੰ ਪਤਾ ਕੁਛ?
ਇਹ ਇੰਟੈਲੀਜੈਂਸ ਦੇ ਵਿੱਚ ਹੈ। ਇਹ ਵੀ ਦੱਸਦਾ ਹੈਗਾ, ਕਹਿੰਦਾ ਵੀ ਜਿਹੜੇ ਹਾਈ ਕੋਰਟ ਦੇ ਵਿੱਚ ਵਕੀਲਾਂ ਤੋਂ ਜੱਜ ਬਣਦੇ ਨੇ, ਉਹਨਾਂ ਦੀ ਇੰਟੈਲੀਜੈਂਸ ਰਿਪੋਰਟ ਵੀ ਮੇਰੇ ਰਾਹੀਂ ਉਹ ਕਲੀਅਰ ਹੁੰਦੀ ਹੈ, ਇਸ ਕਰਕੇ ਮੇਰਾ ਉਹਨਾਂ ਨਾਲ ਵੀ ਲਿੰਕ ਰਹੇ ਨੇ, ਉਹਨਾਂ ਦੇ ਨਾਂ ਤੇ ਵੀ ਡਰਾਈ ਜਾਂਦਾ।
ਮਤਲਬ ਜੱਜਾਂ ਤੱਕ ਨੂੰ ਵਰਤ ਰਿਹਾ ਬੰਦਾ।
ਹਾਂਜੀ, ਤੁਸੀਂ ਪਤਾ ਨਹੀਂ, ਮੈਂ ਤਾਂ ਸੋਚ ਰਿਹਾ ਵੀ ਕਿਵੇਂ ਆ ਗਏ ਇੱਥੇ ਇਹਦੀ ਕਵਰੇਜ ਕਰਨ। ਇਹ ਤਾਂ ਜੇ ਕੋਈ ਆਉਂਦਾ ਇਹਦਾ ਨਾਂ ਲੈਂਦਾ, ਉਹਨੂੰ ਜਾਂ ਝੂਠੇ ਪਰਚੇ ਕਰਾ ਦਿੰਦਾ ਜਾਂ ਮਰਵਾ ਦਿੰਦਾ। ਤੁਸੀਂ ਵੀ ਆਪਣਾ ਧਿਆਨ ਰੱਖਿਓ।
ਫਰਦਾਂ ਦੇ ਨਾਲ, ਸਬੂਤਾਂ ਦੇ ਨਾਲ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਸ਼ਿਕਾਇਤ ਕੀਤੀ ਸੀ, ਜੋ ਕਿ ਠੰਡੇ ਬਸਤੇ ਦੇ ਵਿੱਚ ਪਈ ਹੈ ਤੇ ਮੇਰੀ ਚੱਕਰ ਮਾਰ-ਮਾਰ ਕੇ ਜੁੱਤੀ ਘਸ ਗਈ ਹੈ।
ਕਦੋਂ ਕੀਤੀ ਸੀ ਤੁਸੀਂ?
ਦੋ ਹਜ਼ਾਰ ਤੇਈ ਮਈ ਮਹੀਨੇ ਦੇ ਵਿੱਚ, ਦੋ ਸਾਲ ਤੋਂ ਉੱਪਰ ਹੋ ਗਿਆ।
ਮਤਲਬ ਲਗਭਗ ਦੋ ਸਾਲ ਤੋਂ ਉੱਪਰ, ਹਾਲੇ ਤੱਕ ਕੋਈ ਕਾਰਵਾਈ
ਹਾਂ, ਔਰ ਇਹ ਪੱਟਾਂ ਤੇ ਹੱਥ ਮਾਰ ਕੇ ਕਹਿੰਦਾ ਹੈ ਵੀ ਮੈਂ ਮੇਰੇ ਵੱਡੇ ਆਈ ਪੀ ਐਸ ਅਧਿਕਾਰੀਆਂ ਦੇ ਨਾਲ ਕਾਰੋਬਾਰ ਸਾਂਝੇ ਨੇ ਤੇ ਮੈਂ ਹਾਈ ਕੋਰਟ ਦੇ ਵਿੱਚ ਡਿਊਟੀ ਕਰਦਾ, ਮੇਰੇ ਹਾਈ ਕੋਰਟ ਦੇ ਵਿੱਚ ਮਾਣਯੋਗ ਜੱਜਾਂ ਦੇ ਨਾਲ ਸਹਿਚਾਰ ਠੀਕ ਹੈ ਤੇ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਹੂੰ।
ਇਹਨੂੰ ਦੋ ਹਜ਼ਾਰ ਤੇਈ ਦੇ ਵਿੱਚ ਰਾਸ਼ਟਰਪਤੀ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾਂਦਾ। ਹੋ ਸਕਦਾ ਹੈ ਜਿਹੜੇ ਆਈ ਪੀ ਐਸ ਅਧਿਕਾਰੀ ਇਹਦੇ ਨਾਲ ਕਾਰੋਬਾਰ ਜਿਨ੍ਹਾਂ ਦੇ ਸਾਂਝੇ ਨੇ, ਇਹ ਉਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਹੋਵੇ, ਕਿਉਂਕਿ ਉਹਨਾਂ ਦਾ ਇਹ ਕਮਾਊ ਪੁੱਤ ਹੈ।
ਅਜਿਹੇ ਬੰਦਿਆਂ ਨੂੰ ਮਤਲਬ ਰਾਸ਼ਟਰਪਤੀ ਅਵਾਰਡ, ਮਤਲਬ ਬਹੁਤ ਵੱਡਾ ਅਵਾਰਡ ਹੁੰਦਾ ਪੁਲਿਸ ਦੇ ਵਿੱਚ ਤਾਂ ਰਾਸ਼ਟਰਪਤੀ ਮੈਡਲ ਮਿਲਣਾ, ਮਤਲਬ ਕੀ ਖਾਸੀਅਤ ਮੰਨਦੇ ਹੋ ਤੁਸੀਂ?
ਇਹ ਇਹਨੂੰ ਮਿਲਣਾ ਤਾਂ ਇੱਕ ਵੱਖਰੀ ਗੱਲ ਹੈ ਜੀ। ਇਹ ਤਾਂ ਖੁਦ ਰਾਸ਼ਟਰਪਤੀ ਜਿਹਨਾਂ ਬੰਦਿਆਂ ਦੀ ਕੋਈ ਅਚੀਵਮੈਂਟ ਨਹੀਂ, ਉਹਨਾਂ ਨੂੰ ਦਵਾਉਂਦਾ ਵੀ ਹੈ ਨਾਲ।
ਭਗਵੰਤ ਮਾਨ ਸਰਕਾਰ ਕਹਿੰਦੀ ਜ਼ੀਰੋ ਟੋਲਰੈਂਸ ਹੈ, ਸ਼ਿਕਾਇਤ ਕਰੋ ਵਿਜੀਲੈਂਸ ਕੋਲੇ ਤਾਂ ਭਾਵੇਂ ਤੁਸੀਂ WhatsApp ਹੀ ਕਰ ਦਿਓ, ਅਸੀਂ ਕਾਰਵਾਈ ਕਰਾਂਗੇ। ਇਹ ਕਹਿੰਦੇ ਲਿਖਤੀ ਦੇ ਗਿਆ, ਦੋ ਸਾਲ ਹੋ ਗਏ।
ਸਰ, ਮੇਰੀ ਦੋ ਹਜ਼ਾਰ ਤੇਈ ਦੀ ਕੰਪਲੇਂਟ ਐਸਐਸਪੀ ਸਾਹਿਬ ਨੂੰ ਦਿੱਤੀ ਵੀ ਹੈ ਰੋਪੜ, ਜਿਹਤੇ ਹਲੇ ਤੱਕ ਕੋਈ ਵੀ ਡਿਸੀਜਨ ਨਹੀਂ ਲੈ ਸਕੇ ਹੈਗੇ।
ਹੂੰ
ਪਰ ਮੈਂ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਜੀ ਨੂੰ ਵੀ ਸ਼ਿਕਾਇਤ ਕੀਤੀ ਸੀਗੀ, ਜੋ ਕਿ ਚਾਰ ਮਾਰਚ ਦੀ ਪੱਚੀ ਸੌ ਗਿਆਰਾਂ ਨੰਬਰ ਦੇ ਨਾਲ ਐਸਐਸਪੀ ਸਾਹਿਬ ਦੇ ਕੋਲ ਪੈਂਡਿੰਗ ਪਈ ਹੈ, ਕਿਸੇ ਕੋਲ ਪੁੱਟ ਅਪ ਨਹੀਂ ਕੀਤੀ ਗਈ।
ਹਾਂ
ਰਾਸ਼ਟਰਪਤੀ ਵੱਲੋਂ ਵੀ ਆਈ ਵੀ ਹੈ, ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ ਉਹਨਾਂ ਦੀ।
ਹੂੰ
ਈਵਨ ਟੂ ਮੁੱਖ ਮੰਤਰੀ ਦਾ ਇੱਕ ਪਾਸੇ, ਇੱਥੇ ਤਾਂ ਪ੍ਰਧਾਨ ਮੰਤਰੀ ਰਾਸ਼ਟਰਪਤੀ ਦੀ ਕੋਈ ਹੋਂਦ ਨਹੀਂ ਹੈ ਪੰਜਾਬ 'ਚ।
ਸਰਕਾਰ ਤਾਂ ਕਹਿੰਦੀ ਹੈ ਕਿ ਜ਼ੀਰੋ ਟੋਲਰੈਂਸ ਹੈ ਸਾਡੀ, ਕਿਸੇ ਵੀ ਇੱਕ ਰੁਪਈਏ ਦਾ ਵੀ ਕੋਈ ਬੇਈਮਾਨੀ ਕਰਦਾ। ਤੁਸੀਂ ਇੱਕ ਇੰਸਪੈਕਟਰ ਲੈਵਲ ਦਾ ਬੰਦਾ ਐਡਾ ਕੁਝ ਕਰ ਗਿਆ, ਤੁਸੀਂ ਸ਼ਿਕਾਇਤ ਦਿੱਤੀ, ਫਿਰ ਵੀ ਕੋਈ।
ਇਹ ਹੁਣ ਸੀਐਮ ਸਾਹਿਬ ਸਪਸ਼ਟੀਕਰਨ ਦੇਣ ਵੀ ਇਹ ਤੁਹਾਡੇ ਸ਼ਹਿ ਤੇ ਕਰ ਰਿਹਾ ਹੈ, ਤੁਹਾਡਾ ਨਾਮ ਵਰਤ ਰਿਹਾ ਹੈ, ਇਹਦੇ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਇੱਕ ਇੰਸਪੈਕਟਰ ਦੀ ਅੱਸੀ ਹਜ਼ਾਰ ਰੁਪਇਆ ਤਨਖਾਹ ਹੁੰਦੀ ਹੈਗੀ ਆ, ਉਹਨੇ ਸੌ ਇੱਕ ਸੌ ਏਕੜ ਦੇ ਕਰੀਬ ਦੋ ਤਿੰਨ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਜ਼ਮੀਨ ਖਰੀਦੀ ਹੈ, ਜਿਹੜੀ ਡਾਕੂਮੈਂਟਰੀ ਪ੍ਰੂਵਡ ਆ।
ਹੂੰ ਹੂੰ ਹੂੰ
ਇੱਕ ਅੱਸੀ ਹਜ਼ਾਰ ਤਨਖਾਹ ਲੈਣੇ ਵਾਲਾ ਇੰਨੀ ਜ਼ਮੀਨ ਕਿਵੇਂ ਖਰੀਦ ਸਕਦਾ ਹੈ? ਇਹ ਤਾਂ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਸਾਹਿਬ ਹੀ ਦੱਸ ਸਕਦੇ ਨੇ ਵੀ ਇਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੋ ਰਹੀ, ਜਦੋਂ ਕਿ ਵਿਜੀਲੈਂਸ ਕੋਲ ਵੀ ਸ਼ਿਕਾਇਤਾਂ ਗਈਆਂ ਹੋਈਆਂ।
ਹੂੰ
ਇੱਕ ਕਤਲ ਦੇ ਮਾਮਲੇ 'ਚ ਇਹਦਾ ਨਾਂ ਨਾਮਜ਼ਦ ਹੈ, ਇਹਦੇ ਪਰ ਕਿਉਂ ਨਹੀਂ ਮੁਕੱਦਮਾ ਦਰਜ ਹੋਇਆ?
ਹੂੰ
ਸਰਕਾਰ ਆ ਮਾਈਨਿੰਗ ਵਿਭਾਗ ਵੱਲੋਂ ਆ ਮੇਰੇ ਕੋਲ ਡਾਕੂਮੈਂਟ ਆ, ਇਹਦੇ ਕ੍ਰਸ਼ਰਾਂ ਨੂੰ ਸੱਤਰ ਲੱਖ ਰੁਪਏ ਦੀ ਇੱਕ ਰਿਕਵਰੀ ਕੱਢੀ ਗਈ ਹੈ ਤੇ ਜੋ ਕਿ ਕਾਗਜ਼ਾਂ 'ਚ ਰਹਿ ਗਈ ਹੈ। ਇਹ ਇਸ ਬੰਦੇ ਦੀ ਅਪਰੋਚ ਹੀ ਇੰਨੀ ਹੈ, ਇਹ ਕਾਗਜ਼ਾਂ 'ਚ ਦਬੀ ਰਹਿ ਗਈ ਹੈ। ਤੇ ਜਿਹੜਾ ਇਹਦਾ ਪਾਰਟਨਰ ਮਨਦੀਪ ਸਿੰਘ ਕਤਲ ਚੰਦਰ ਹੈ, ਉਹਦਾ ਕ੍ਰਸ਼ਰ ਆ ਗੋਲਡਨ ਐਗਰੀਗੇਟ ਸਟੋਨ ਕ੍ਰਸ਼ਰ ਪਿੰਡ ਸੈਦਪੁਰ ਵਿਖੇ।
ਹਾਂ ਜੀ, ਠੀਕ ਹੈ,
ਉੱਥੇ ਮੋਹਾਲੀ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਰੇਡ ਕੀਤੀ ਗਈ ਸੀ, ਜਿੱਥੇ ਕਿ ਇਹਨਾਂ ਵੱਲੋਂ ਪਾਕਿਸਤਾਨ ਬੇਸਡ ਗੈਂਗਸਟਰ ਰਿੰਦੇ ਦੇ ਕੁਝ ਗੁਰਗਿਆਂ ਨੂੰ ਪਨਾਹ ਦਿੱਤੀ ਗਈ ਸੀ ਇਹਦੇ ਕ੍ਰਸ਼ਰ ਤੇ, ਜਿੱਥੋਂ ਕਿ ਕ੍ਰਸ਼ਰ ਤੋਂ ਰੇਡ ਦੇ ਦੌਰਾਨ ਕੁਝ ਹਥਿਆਰ ਵੀ ਬਰਾਮਦ ਕੀਤੇ ਗਏ।
ਠੀਕ ਹੈ।
ਸੀਐਮ ਸਾਹਿਬ ਨੂੰ ਤੇ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਆ ਝੋਲੀ ਅੱਡ ਕੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਸਾਡੀ ਸ਼ਿਕਾਇਤ ਦੇ ਵਿੱਚ ਕੋਈ ਸੱਚਾਈ ਹੈ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ, ਨਹੀਂ ਇਹਨੂੰ ਦਾਖਲ ਦਫ਼ਤਰ ਕਰਤੀ ਜਾਵੇ। ਅਸੀਂ ਤਾਂ ਆਰਾਮ ਨਾਲ ਘਰ ਬੈਠਣ ਜੋਗੇ ਹੋਵਾਂਗੇ ਨਾ ਵੀ ਚਲੋ ਇਹ ਅਸੀਂ ਸਾਡੀ ਸ਼ਿਕਾਇਤ ਗਲਤ ਸੀ ਤੇ ਦਾਖਲ ਦਫ਼ਤਰ ਹੋ ਗਈ ਹੈ। ਅਸੀਂ ਤਾਂ ਝੋਲੀ ਅੱਡ ਕੇ ਬੇਨਤੀ ਕਰਦੇ।
ਮਾਈਨਿੰਗ ਜਦੋਂ ਇਹ ਸ਼ਬਦ ਆਉਂਦਾ ਹੈ ਤਾਂ ਅਰਵਿੰਦ ਕੇਜਰੀਵਾਲ ਦੀ ਉਹ ਗੱਲ ਯਾਦ ਆ ਜਾਂਦੀ ਹੈ, ਜਿਹੜੇ ਕਹਿੰਦੇ ਸੀ ਕਿ ਮਾਈਨਿੰਗ ਦੇ ਵਿੱਚੋਂ ਅਸੀਂ ਵੀਹ ਤੋਂ ਤੀਹ ਹਜ਼ਾਰ ਕਰੋੜ ਰੁਪਈਆ ਕਮਾਵਾਂਗੇ ਤੇ ਜਿਹਦੇ ਨਾਲ ਪੰਜਾਬ ਦਾ ਖਜ਼ਾਨਾ ਭਰਾਂਗੇ। ਅਰਵਿੰਦ ਕੇਜਰੀਵਾਲ ਦੀ ਉਹ ਗੱਲ ਜਦੋਂ ਜ਼ਮੀਨ ਤੇ ਆ ਕੇ ਦੇਖਦੇ ਹਾਂ ਤਾਂ ਕਿਤੇ ਵੀ ਸੱਚੀ ਦਿਖਾਈ ਨਹੀਂ ਦਿੰਦੀ। ਮਾਈਨਿੰਗ ਦੇ ਵਿੱਚ ਇਕੱਲੇ ਪੋਲੀਟੀਕਲ ਲੀਡਰ ਨਹੀਂ, ਇੱਥੋਂ ਦੇ ਪੁਲਿਸ ਅਫਸਰ ਵੀ ਇਸ ਪੱਧਰ ਦੇ ਉੱਤੇ ਰਲੇ ਹੋਏ ਆ, ਜਿਸ ਦੀ ਅੱਜ ਤੁਹਾਨੂੰ ਇੱਕ ਉਦਾਹਰਨ ਪੇਸ਼ ਕਰਾਂਗੇ, ਤੁਸੀਂ ਹੈਰਾਨ ਰਹਿ ਜਾਓਗੇ। ਪੁਲਿਸ ਅਫਸਰ ਵੀ ਕੋਈ ਇਹ ਨਹੀਂ ਕਿ ਕੋਈ ਆਈਪੀਐਸ ਜਾਂ ਪੀਪੀਐਸ, ਇੱਕ ਇੰਸਪੈਕਟਰ ਲੈਵਲ ਦਾ ਪੁਲਿਸ ਅਫਸਰ ਜਿਹਦਾ ਨਾਮ ਹਰਜਿੰਦਰ ਸਿੰਘ ਹੈ, ਜਿਹੜਾ ਐਡੇ ਵੱਡੇ ਪੱਧਰ ਤੇ ਮਾਈਨਿੰਗ ਕਰਦਾ ਹੈ ਕਿ ਜਿਹਨੇ ਮਾਈਨਿੰਗ ਕਰਕੇ ਸੌ ਕਿੱਲੇ ਦੇ ਕਰੀਬ ਜ਼ਮੀਨ ਤਾਂ ਇਕੱਲੇ ਆਪਣੇ ਪਰਿਵਾਰ ਦੇ ਨਾਂ ਤੇ ਬਾਕੀ ਹੋਰ ਪਤਾ ਹੀ ਨਹੀਂ ਕਿੰਨੀ ਆਪਣੇ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਦੇ ਨਾਂ ਬਣਾਈ ਹੈ, ਜਿਹਦੇ ਤੱਥ ਨੇ, ਰਿਕਾਰਡ ਹੈ ਤੇ ਅਸੀਂ ਉਸ ਜਗ੍ਹਾ ਤੇ ਵੀ ਪਹੁੰਚੇ ਹਾਂ ਜਿੱਥੇ ਉਹਨੇ ਉਹ ਮਾਈਨਿੰਗ ਕੀਤੀ ਹੈ। ਮਾਈਨਿੰਗ ਜਿਹੜੀ ਹੈ ਉਹ ਜਿਹੜੀ ਕੀਤੀ ਹੈਗੀ ਉਹ ਰੋਪੜ ਜ਼ਿਲ੍ਹੇ ਦੇ ਵਿੱਚ ਹੈ।
ਨੰਗਲ ਜਿਹੜੇ ਆ ਹਲਕੇ ਦੇ ਵਿੱਚ ਆ ਤੇ ਉੱਥੇ ਅਸੀਂ ਮੌਜੂਦ ਹਾਂ। ਸਾਡੇ ਨਾਲ ਉਹ ਸੱਜਣ ਨੇ ਜਿਨ੍ਹਾਂ ਨੇ ਕੋਲੇ ਇਹ ਸਾਰਾ ਰਿਕਾਰਡ ਹੈ ਤੇ ਜਿਨ੍ਹਾਂ ਨੇ ਇਹ ਚੀਜ਼ ਦੀ ਪੁਸ਼ਟੀ ਕੀਤੀ ਹੈ। ਗੱਲਬਾਤ ਕਰਦੇ ਹਾਂ। ਬਾਈ, ਕੀ ਨਾਮ ਆ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ ਜੀ, ਮਤਲਬ ਤੁਸੀਂ ਸਾਰੇ ਆ ਹੱਥ ਦੇ ਵਿੱਚ ਤੁਹਾਡੇ 'ਚ ਜਮ੍ਹਾਂ ਬੰਦੀਆਂ, ਰਿਕਾਰਡ, ਫਰਦਾਂ ਸਾਰਾ ਕੁਝ ਲਈ ਫਿਰਦੇ ਹੋ। ਹਰਜਿੰਦਰ ਸਿੰਘ ਜਿਹੜਾ ਪੁਲਿਸ ਇੰਸਪੈਕਟਰ ਹੈ, ਕਦੋਂ ਤੋਂ ਇਹ ਮਾਈਨਿੰਗ ਦੇ ਕੰਮ ਦੇ ਵਿੱਚ ਹੈ ਤੇ ਕਿਵੇਂ ਕਿਵੇਂ ਮਾਈਨਿੰਗ ਕਰਕੇ ਨੇ ਕੀ ਕੁਝ ਬਣਾਇਆ?
ਇਹ ਜੀ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਇਸ ਰੋਪੜ ਡਿਸਟ੍ਰਿਕਟ ਦੇ ਵਿੱਚ ਮਾਈਨਿੰਗ ਕਰ ਰਿਹਾ।
ਹੂੰ
ਇਹਦੇ ਇੱਥੇ ਪਿੰਡ ਐਲਗਰਾਂ ਦੇ ਵਿੱਚ ਦੋ ਕ੍ਰਸ਼ਰ ਯੂਨਿਟ ਨੇ, ਇੱਕ ਸਕਰੀਨਿੰਗ ਯੂਨਿਟ ਹੈ, ਦੂਸਰਾ ਕ੍ਰਸ਼ਰ ਯੂਨਿਟ ਹੈ। ਸਕਰੀਨਿੰਗ ਯੂਨਿਟ ਦਾ ਨਾਮ ਮਾਲਵਾ ਸਕਰੀਨਿੰਗ ਪਲਾਂਟ ਹੈ ਤੇ ਕ੍ਰਸ਼ਰ ਦਾ ਨਾਮ ਇੰਦਰ ਸਟੋਨ ਕ੍ਰਸ਼ਰ ਹੈ, ਜੋ ਕਿ ਪਿੰਡ ਐਲਗਰਾਂ ਵਿੱਚ ਲੱਗੇ ਹੋਏ ਹਨ।
ਹੂੰ
ਤੇ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਇੱਥੇ ਮਾਈਨਿੰਗ ਕਰ ਰਿਹਾ।
ਮਾਈਨਿੰਗ ਕਰ ਰਿਹਾ।
ਹਾਂਜੀ।
ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਕਿੰਨੀ, ਮਤਲਬ ਕਿੰਨੇ ਏਰੀਏ ਦੇ ਵਿੱਚ ਮਾਈਨਿੰਗ ਕਰ ਚੁੱਕਿਆ, ਕਿਸ ਬਾਰੇ, ਮਤਲਬ ਉਹ ਸਾਰੀ ਡਿਟੇਲ ਦੇ ਵਿੱਚ ਕ- ਕਿਉਂ, ਕਿਹਦੀ ਸ਼ਹਿ ਤੇ ਕਰ ਰਿਹਾ, ਕਿਵੇਂ ਕਰ ਰਿਹਾ?
ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ, ਕੈਮਰਾਮੈਨ ਨੂੰ ਬੇਨਤੀ ਕਰਦਾ ਆ, ਸਾਰੀ ਜਿਹੜੀ ਆ ਮਾਈਨਿੰਗ ਕੀਤੀ ਗਈ ਹੈ, ਪੰਜਾਹ ਪੰਜਾਹ ਸੱਠ ਸੱਠ ਫੁੱਟ ਮਾਈਨਿੰਗ ਕੀਤੀ ਹੈ, ਡੀਪਲੀ ਮਾਈਨਿੰਗ ਕੀਤੀ ਹੈ, ਦੇਖੋ ਪਾਣੀ ਨਜ਼ਰ ਆ ਰਿਹਾ ਹੈ। ਇਹ ਸਾਰੀ ਹਰਜਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਕਰੀਬ ਪੈਂਤੀ ਤੋਂ ਚਾਲੀ ਕਿੱਲੇ ਪੰਜਾਹ ਪੰਜਾਹ ਸੱਠ ਸੱਠ ਫੁੱਟ ਇਸ ਹਰਜਿੰਦਰ ਸਿੰਘ ਵੱਲੋਂ ਪੱਟੇ ਗਏ ਹਨ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹਦੇ ਦੋ ਕ੍ਰਸ਼ਰ ਲੱਗੇ ਹੋਏ ਹਨ। ਕੈਮਰਾਮੈਨ ਨੂੰ ਬੇਨਤੀ ਹੈ ਉੱਧਰ ਦਿਖਾਇਆ ਜਾਵੇ।
ਹੂੰ
ਇਹ ਸਾਰੀ ਮਾਈਨਿੰਗ ਇਹਨੇ ਹਰਜਿੰਦਰ ਸਿੰਘ ਦੁਆਰਾ ਕੀਤੀ ਗਈ ਹੈ। ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ, ਇਹ ਰਾਤ ਨੂੰ ਪੁਲਿਸ ਦੀ ਵਰਦੀ ਦੇ ਵਿੱਚ ਇੱਥੇ ਖੁਦ ਆਪ ਆ ਕੇ ਮਾਈਨਿੰਗ ਕਰਵਾਉਂਦਾ ਸੀ।
ਠੀਕ ਹੈ ਹੂੰ ਠੀਕ ਹੈ।
ਇਹ ਇਸ ਦੀ ਰਾਤ ਨੂੰ ਖੁਦ ਆਪ ਆ ਕੇ ਮਾਈਨਿੰਗ ਕਰਵਾਉਣ ਦੀ ਤਸਵੀਰ ਹੈ।
ਹੂੰ ਰਾਤ ਦੇ ਸਮੇਂ।
ਹਾਂ, ਇਹ ਗਨ ਪੁਆਇੰਟ ਤੇ ਵਰਦੀ ਪਾ ਕੇ ਇੱਥੇ ਲੋਕਾਂ ਨੂੰ ਡਰਾ ਕੇ ਜ਼ਮੀਨਾਂ ਪੱਟਦਾ ਸੀ।
ਹੂੰ
ਕੁਝ ਅ, ਕੁਝ ਇੱਥੋਂ ਦੇ ਲੋਕਲ ਪਿੰਡਾਂ ਦੇ ਵਸਨੀਕ ਇਸ ਦੇ ਪਾਰਟਨਰ ਹਨ, ਜੋ ਕਿ ਅੱਜ ਕੱਲ੍ਹ ਕਤਲ ਦੇ ਵਿੱਚ ਅੰਦਰ ਨੇ, ਤਿੰਨ ਸੌ ਦੋ ਦੇ ਮੁਕੱਦਮੇ 'ਚ ਜੇਲ੍ਹ 'ਚ ਨੇ।
ਹੂੰ ਹੂੰ
ਇਸ ਬੰਦੇ ਨੇ ਪਿੰਡ ਭਲਾਣ, ਪਿੰਡ ਐਲਗਰਾਂ ਤੇ ਪਿੰਡ ਸੂਰੇਵਾਲ ਦੇ ਵਿੱਚ ਸੌ ਏਕੜ ਦੇ ਕਰੀਬ ਆਪਣੇ ਪਰਿਵਾਰ ਦੇ ਨਾਂ ਤੇ ਜ਼ਮੀਨ ਖਰੀਦੀ ਹੈ ਤੇ ਕਈ ਸੌ ਏਕੜ ਇਹਦੇ ਵੱਲੋਂ ਬੇਨਾਮੀ ਪ੍ਰਾਪਰਟੀ ਖਰੀਦੀ ਗਈ ਹੈ।
ਹੂੰ
ਪੰਜ ਪੰਜ ਸੌ ਗਜ ਦੀਆਂ ਚੰਡੀਗੜ੍ਹ ਦੇ ਵਿੱਚ ਇਸ ਵੱਲੋਂ ਕੋਠੀਆਂ ਬਣਾਈਆਂ ਗਈਆਂ ਹਨ। ਈਕੋ ਸਿਟੀ ਵਨ ਦੇ ਵਿੱਚ ਇਹਦੀ ਪੰਜ ਸੌ ਗਜ ਦੀ ਕੋਠੀ ਹੈ, ਚੰਡੀਗੜ੍ਹ 'ਚ ਕੋਠੀ ਹੈ।
ਹੂੰ
ਇਸ ਬੰਦੇ ਦੀ ਮੈਂ ਫਰਦਾਂ ਦੇ ਨਾਲ, ਸਬੂਤਾਂ ਦੇ ਨਾਲ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਸ਼ਿਕਾਇਤ ਕੀਤੀ ਸੀ, ਜੋ ਕਿ ਠੰਡੇ ਬਸਤੇ ਦੇ ਵਿੱਚ ਪਈ ਹੈ ਤੇ ਮੇਰੀ ਚੱਕਰ ਮਾਰ-ਮਾਰ ਕੇ ਜੁੱਤੀ ਘਸ ਗਈ ਹੈ।
ਠੀਕ ਹੈ, ਕਦੋਂ ਕੀਤੀ ਸੀ ਤੁਸੀਂ?
ਦੋ ਹਜ਼ਾਰ ਤੇਈ ਮਈ ਮਹੀਨੇ ਦੇ ਵਿੱਚ।
ਮਤਲਬ ਲਗਭਗ ਦੋ ਸਾਲ ਤੋਂ।
ਦੋ ਸਾਲ ਤੋਂ ਉੱਪਰ ਹੋ ਗਿਆ।
ਹਾਲੇ ਤੱਕ ਕੋਈ ਕਾਰਵਾਈ?
ਹਾਂ, ਔਰ ਇਹ ਪੱਟਾਂ ਤੇ ਹੱਥ ਮਾਰ ਕੇ ਕਹਿੰਦਾ ਹੈ ਵੀ ਮੈਂ ਮੇਰੇ ਵੱਡੇ ਆਈਪੀਐਸ ਅਧਿਕਾਰੀਆਂ ਦੇ ਨਾਲ ਕਾਰੋਬਾਰ ਸਾਂਝੇ ਨੇ, ਤੇ ਮੈਂ ਹਾਈ ਕੋਰਟ ਦੇ ਵਿੱਚ ਡਿਊਟੀ ਕਰਦਾ, ਮੇਰੇ ਹਾਈ ਕੋਰਟ ਦੇ ਵਿੱਚ ਮਾਣਯੋਗ ਜੱਜਾਂ ਦੇ ਨਾਲ ਸਹਿਚਾਰ ਠੀਕ ਹੈ ਤੇ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਹੂੰ ਹੂੰ ਹੂੰ
ਤੇ ਜੋ ਕਿ ਉਹਦੇ ਕਹਿਣੀ ਸੱਚ ਹੋ ਰਹੀ ਹੈ, ਦੋ ਸਾਲ ਤੋਂ ਸਾਡੀ ਜੁੱਤੀ ਘਸ ਗਈ ਹੈ, ਪਰ ਵਿਜੀਲੈਂਸ ਨੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ। ਅੱਛਾ, ਇੱਕ ਗੱਲ ਦੱਸਿਓ, ਮਤਲਬ ਇਹ ਗੱਲ ਜਿਵੇਂ ਤੁਸੀਂ ਗੱਲ ਕਹਿ ਰਹੇ ਹੋ, ਉਹ ਕਹਿ ਰਿਹਾ ਹੈਗਾ ਕਿ ਮੇਰੇ ਉੱਥੋਂ ਤੱਕ ਲਿੰਕ ਨੇ, ਉਹ ਸਭ ਕੁਝ ਨੇ। ਸਰਕਾਰ ਤਾਂ ਕਹਿੰਦੀ ਹੈ ਕਿ ਜ਼ੀਰੋ ਟੋਲਰੈਂਸ ਹੈ ਸਾਡੀ, ਕਿਸੇ ਵੀ ਇੱਕ ਰੁਪਈਏ ਦਾ ਵੀ ਕੋਈ ਬੇਈਮਾਨੀ ਕਰਦਾ। ਤੁਸੀਂ ਇੱਕ ਇੰਸਪੈਕਟਰ ਲੈਵਲ ਦਾ ਬੰਦਾ ਐਡਾ ਕੁਝ ਕਰ ਗਿਆ, ਤੁਸੀਂ ਸ਼ਿਕਾਇਤ ਦਿੱਤੀ, ਫਿਰ ਵੀ ਕੁਝ ਨਹੀਂ?
ਨਹੀਂ, ਕੁਝ ਨਹੀਂ ਹੋਇਆ ਜੀ। ਇੱਥੋਂ ਤੱਕ ਕਿ ਇਸ ਦੇ ਖਿਲਾਫ ਇੱਥੋਂ ਦੇ ਪੱਤਰਕਾਰ ਕੁਲਦੀਪ ਸ਼ਰਮਾ ਜੀ, ਜੋ ਜਗਬਾਣੀ ਦੇ ਪੱਤਰਕਾਰ ਨੇ, ਉਹਨਾਂ ਨੇ ਕਈ ਵਾਰ ਖਬਰ ਲਾਈ ਹੈ ਵੀ ਇਹ ਭਗਵੰਤ ਮਾਨ ਸਾਹਿਬ ਦਾ ਸਿਕਿਉਰਿਟੀ ਅਫਸਰ ਆਪਣੇ ਆਪ ਨੂੰ ਦੱਸ ਕੇ ਪਿਛਲੇ ਅੱਠ ਸਾਲਾਂ ਤੋਂ ਮਾਈਨਿੰਗ ਕਰ ਰਿਹਾ ਹੈ।
ਹੂੰ
ਇਹ ਖੁਦ ਨੂੰ ਸੀਐਮ ਸਾਹਿਬ ਦਾ ਸਿਕਿਉਰਿਟੀ ਅਫਸਰ ਦੱਸਦਾ ਹੈ ਸਮੇਂ-ਸਮੇਂ ਦੇ ਸੀਐਮਾਂ ਨੂੰ।
ਹੂੰ ਸਮੇਂ ਸਮੇਂ ਦੇ ਸੀ।
ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਇਹ ਲੋਕਾਂ ਨੂੰ ਇਹੀ ਕਹਿ ਰਿਹਾ ਵੀ ਮੈਂ ਸੀਐਮ ਸਾਹਿਬ ਦਾ ਸਿਕਿਉਰਿਟੀ ਅਮਲੇ ਫੈਲੇ ਦਾ ਅਫਸਰ ਹਾਂ।
ਹੂੰ ਹੂੰ
ਤੇ ਇਹ ਹੁਣ ਸੀਐਮ ਸਾਹਿਬ ਸਪਸ਼ਟੀਕਰਨ ਦੇਣ ਵੀ ਇਹ ਤੁਹਾਡੇ ਸ਼ਹਿ ਤੇ ਕਰ ਰਿਹਾ ਹੈ, ਤੁਹਾਡਾ ਨਾਮ ਵਰਤ ਰਿਹਾ ਹੈ, ਇਹਦੇ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਹੂੰ ਹੂੰ ਕਿਉਂ ਨਹੀਂ ਹੋ ਰਹੀ? ਅੱਛਾ, ਇਹ ਇਹ ਜਿਹੜੇ ਇੰਸਪੈਕਟਰ ਨੇ, ਇੰਸਪੈਕਟਰ ਹੈ ਕਿੱਥੇ ਨੇ, ਡਿਊਟੀ ਕਿੱਥੇ ਹੈ ਇਹਨਾਂ ਦੀ?
ਇਹ ਦੇਖੋ ਜੀ, ਇਹ ਇਹਦਾ ਇਹਦੀ ਡਿਊਟੀ ਹਾਈ ਕੋਰਟ ਹੁੰਦਾ ਹੈ। ਇਹ ਇਹਦਾ ਪਤਾ ਨਹੀਂ ਹੁਣ ਹਾਈ ਕੋਰਟ ਡਿਊਟੀ ਹੈ ਜਾਂ ਸੀਐਮ ਸਾਹਿਬ ਦੀ ਸਿਕਿਉਰਿਟੀ 'ਚ ਡਿਊਟੀ ਹੈ। ਇਹ ਕਈ ਵਾਰ ਤਾਂ ਹਾਈ ਕੋਰਟ ਦੱਸ ਦਿੰਦਾ ਡਿਊਟੀ, ਕਈ ਵਾਰ ਸੀਐਮ ਸਾਹਿਬ ਦੇ ਅਮਲੇ ਫੈਲੇ 'ਚ ਦੱਸ ਦਿੰਦਾ, ਸਿਕਿਉਰਿਟੀ ਅਮਲੇ ਫੈਲੇ 'ਚ।
ਹੂੰ
ਪਰ ਇਹ ਹਾਈ ਕੋਰਟ ਦੇ ਨਾਂ ਤੇ ਔਰ ਸੀਐਮ ਸਾਹਿਬ ਦੇ ਨਾਂ ਤੇ ਇੱਥੇ ਲੋਕਲ ਲੋਕਾਂ ਨੂੰ ਥ੍ਰੈਟ ਕਰਕੇ ਇੱਥੋਂ ਦੱਬ ਕੇ ਮਾਈਨਿੰਗ ਕਰਕੇ ਇਹਨੇ ਪੈਸਾ ਜਨਰੇਟ ਕੀਤਾ।
ਪੈਸਾ ਜਨਰੇਟ ਮਤਲਬ ਕਿਵੇਂ ਦੇਖਦੇ ਹੋ, ਮਤਲਬ ਇੱਕ ਇੰਸਪੈਕਟਰ ਦੀ ਇੰਨੀ ਪਾਵਰ, ਐਡੇ ਵੱਡੇ ਪੱਧਰ ਦੇ ਉੱਤੇ ਮਾਈਨਿੰਗ, ਇੰਨਾ ਪੈਸਾ ਜਿਵੇਂ ਇਹ ਕਹਿ ਰਹੇ ਆ?
ਦੇਖੋ ਜੀ, ਇੱਕ ਇੰਸਪੈਕਟਰ ਦੀ ਅੱਸੀ ਹਜ਼ਾਰ ਰੁਪਇਆ ਤਨਖਾਹ ਹੁੰਦੀ ਹੈਗੀ ਆ।
ਹੂੰ
ਉਹਨੇ ਸੌ ਇੱਕ ਸੌ ਏਕੜ ਦੇ ਕਰੀਬ ਦੋ ਤਿੰਨ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਜ਼ਮੀਨ ਖਰੀਦੀ ਹੈ, ਜਿਹੜੀ ਡਾਕੂਮੈਂਟਰੀ ਪ੍ਰੂਵਡ ਆ।
ਹੂੰ ਹੂੰ
ਇੱਕ ਅੱਸੀ ਹਜ਼ਾਰ ਤਨਖਾਹ ਲੈਣੇ ਵਾਲਾ ਇੰਨੀ ਜ਼ਮੀਨ ਕਿਵੇਂ ਖਰੀਦ ਸਕਦਾ ਹੈ, ਜੋ ਕਿ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਸਿਕਿਉਰਿਟੀ ਅਫਸਰ ਦੱਸਦਾ ਤੇ ਡੀਜੀਪੀ ਸਾਹਿਬ ਦੇ ਬਹੁਤ ਨਜ਼ਦੀਕ ਦੱਸਦਾ ਹੈਗਾ, ਤਾਂ ਹੀ ਇਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ।
ਹੂੰ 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 ਹੂੰ
ਇਹ ਤਾਂ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਸਾਹਿਬ ਹੀ ਦੱਸ ਸਕਦੇ ਨੇ ਵੀ ਇਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੋ ਰਹੀ, ਜਦੋਂ ਕਿ ਵਿਜੀਲੈਂਸ ਕੋਲ ਵੀ ਸ਼ਿਕਾਇਤਾਂ ਗਈਆਂ ਹੋਈਆਂ।
ਹੂੰ
ਇੱਕ ਕਤਲ ਦੇ ਮਾਮਲੇ 'ਚ ਇਹਦਾ ਨਾਂ ਨਾਮਜ਼ਦ ਹੈ, ਇਹਦੇ ਪਰ ਕਿਉਂ ਨਹੀਂ ਮੁਕੱਦਮਾ ਦਰਜ ਹੋਇਆ?
ਹੂੰ ਹੂੰ
ਇਹ ਇੰਨੀ ਮਾਈਨਿੰਗ ਕਿਸ ਤਰੀਕੇ ਨਾਲ ਕੀਤੀ, ਜਦੋਂ ਕਿ ਇੱਕ ਰੇਹੜਾ ਕੋਈ ਲੈ ਕੇ ਜਾਂਦਾ ਉਹਦੇ ਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਹੈਗਾ।
ਹੂੰ
ਇਹ ਖੁਦ ਮਾਈਨਿੰਗ ਕਰਾ ਰਿਹਾ, ਇਹਦੀ ਫੋਟੋ ਹੈਗੀ ਆ, ਅਮਨ ਜੀ ਨੇ ਹੁਣ ਦਿਖਾਈ ਹੈਗੀ ਹੈ, ਤੇ ਇਸ ਦੇ ਖਿਲਾਫ ਹੁਣ ਡੀਜੀਪੀ ਸਾਹਿਬ ਹੀ ਦੱਸ ਸਕਦੇ ਨੇ ਕਿਉਂ ਨਹੀਂ ਕਾਰਵਾਈ ਕੀਤੀ ਗਈ ਹਲੇ ਤੱਕ।
ਹੂੰ ਮਤਲਬ ਭਗਵੰਤ ਮਾਨ ਸਰਕਾਰ ਕਹਿੰਦੀ ਜ਼ੀਰੋ ਟੋਲਰੈਂਸ ਹੈ, ਸ਼ਿਕਾਇਤ ਕਰੋ ਵਿਜੀਲੈਂਸ ਕੋਲੇ ਤਾਂ ਭਾਵੇਂ ਤੁਸੀਂ WhatsApp ਹੀ ਕਰ ਦਿਓ, ਅਸੀਂ ਕਾਰਵਾਈ ਕਰਾਂਗੇ। ਇਹ ਕਹਿੰਦੇ ਲਿਖਤੀ ਦੇ ਗਿਆ, ਦੋ ਸਾਲ ਹੋ ਗਏ।
ਸਰ, ਮੇਰੀ ਦੋ ਹਜ਼ਾਰ ਤੇਈ ਦੀ ਕੰਪਲੇਂਟ ਐਸਐਸਪੀ ਸਾਹਿਬ ਨੂੰ ਦਿੱਤੀ ਵੀ ਆ ਰੋਪੜ, ਜਿਹਤੇ ਹਲੇ ਤੱਕ ਕੋਈ ਵੀ ਡਿਸੀਜਨ ਨਹੀਂ ਲੈ ਸਕੇ ਹੈਗੇ ਕੋਈ।
ਹੂੰ ਹੂੰ
ਇਹ ਤਾਂ ਸਿਰਫ ਗੱਲਾਂ ਕਹਿਣ ਦੀਆਂ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜ਼ੀਰੋ ਟੋਲਰੈਂਸ ਵਾਲੀ।
ਜ਼ੀਰੋ ਟੋਲਰੈਂਸ ਵਾਲੀ ਮਤਲਬ ਤੁਸੀਂ ਜਿਵੇਂ ਤੁਸੀਂ ਕਿਹਾ ਵੀ ਅੱਸੀ ਹਜ਼ਾਰ ਤਨਖਾਹ ਮੰਨ ਲਓ, ਡੇਢ ਲੱਖ ਵੀ ਮੰਨ ਲਓ, ਦੋ ਲੱਖ ਵੀ ਮੰਨ ਲਓ, ਤੁਹਾਡੇ ਵੀ ਕੋਈ ਦੋਸਤ ਮਿੱਤਰ ਇੰਸਪੈਕਟਰ ਹੋਣਗੇ, ਇੰਨੀ ਪ੍ਰਾਪਰਟੀ ਬਣ ਜਾਂਦੀ ਹੈ ਕਿ ਇੰਸਪੈਕਟਰ ਬਣਾ ਸਕਦਾ?
ਨੋ। ਨਹੀਂ ਜੀ ਬਣਾ ਸਕਦਾ। ਦੋ ਕਿੱਲੇ ਖਰੀਦਣੇ ਮੁਸ਼ਕਲ ਨੇ ਅੱਜ ਕੱਲ੍ਹ ਤਾਂ, ਤਨਖਾਹ ਦੇ ਵਿੱਚ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਕਰਨਾ ਹੁੰਦਾ, ਗੱਡੀ ਦਾ ਤੇਲ ਵੀ ਪਾਉਣਾ ਹੈਗਾ, ਤੇ ਇਹ ਸੌ ਏਕੜ ਜ਼ਮੀਨ ਕਿਵੇਂ ਖਰੀਦ ਸਕਦਾ ਜਿਹੜੀ ਕਿ ਇਹਨੇ ਦੋ ਤਿੰਨ ਸਾਲਾਂ ਦੇ ਵਿੱਚ ਖਰੀਦੀ ਹੈ?
ਹੂੰ ਹੂੰ
ਇੱਕੋ ਸਿਟੀ ਜਿਹਦਾ ਪੰਜ ਸੌ ਗਜ਼ ਦਾ ਪਲਾਟ ਪਲਾਟ ਆ, ਉੱਥੇ ਕੋਠੀ ਬਣੀ ਵੀ ਹੈ, ਇੱਕ ਇੰਸਪੈਕਟਰ ਕਿਵੇਂ ਖਰੀਦ ਸਕਦਾ? ਨੋ, ਇਹ ਤਾਂ ਸਾਰੀ ਕਰਪਸ਼ਨ ਦਾ ਪੈਸਾ ਹੈ ਮਾਈਨਿੰਗ ਦਾ।
ਹੂੰ ਜਿਵੇਂ ਸੌ ਕਿੱਲੇ ਦਾ ਰਿਕਾਰਡ ਤਾਂ ਇਹ ਲਈ ਫਿਰਦੇ ਆ, ਕੀ ਲੱਗਦਾ ਸੌ ਕਿੱਲੇ ਤੱਕ ਸੀਮਤ ਹੋ ਜਾ?
ਇਸ ਦੇ ਹੋਰ ਵੀ ਹੈਗੀ ਬੇਨਾਮੀ ਪ੍ਰਾਪਰਟੀਆਂ ਖਰੀਦੀਆਂ ਵੀਆਂ, ਇਹਦੇ ਨਾਲ ਕਈ ਹੋਰ ਆਈਪੀਐਸ ਅਫਸਰ ਵੀ ਮਿਲੇ ਹੋਏ ਨੇ। ਇਹ ਤਾਂ ਜਦ ਜਾਂਚ ਹੋਊਗੀ ਤਾਂ ਨੌ ਸਾਹਮਣੇ ਆਣਗੇ ਵੀ ਕਿਹੜੇ ਕਿਹੜੇ ਅਫਸਰ ਇਹਦੇ ਨਾਲ ਮਿਲੇ ਹੋਏ।
ਹੂੰ ਹੂੰ ਆ ਤੁਹਾਨੂੰ ਦਿੰਦਾ ਵੀ ਇੱਥੇ ਮਾਈਨਿੰਗ ਹੋਈ ਹੈ, ਤੁਹਾਨੂੰ ਦਿਖਾਈ ਦਿੰਦਾ?
ਆਹ ਸ਼ਰੇਆਮ ਦਿਖ ਰਹੀ ਹੈ ਜੀ, ਪਾਣੀ ਨਿਕਲਿਆ ਵਾ।
ਤੇ ਫਿਰ ਜਿਹੜੇ ਅਫਸਰ ਆ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਦਿੰਦਾ ਇਹ?
ਇਹ ਸਰ ਨੂੰ ਤੁਹਾਨੂੰ ਦੱਸਦਾ, ਮੁੱਖ ਮੰਤਰੀ ਦਾ ਆਪਣੇ ਆਪ ਨੂੰ ਸਿਕਿਉਰਿਟੀ ਅਫਸਰ ਦੱਸਦਾ, ਡੀਜੀਪੀ ਸਾਹਿਬ ਦੇ ਨੇੜੇ ਦੱਸਦਾ, ਐਸਐਸਪੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਕਹਿੰਦਾ ਮੇਰੀ ਜੇਬ 'ਚ ਆ।
ਹੂੰ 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 ਇਹ ਲੱਗਿਆ ਕਿੱਥੇ ਤੁਹਾਨੂੰ ਪਤਾ ਕੁਛ?
ਕਾਰਵਾਈ ਕਿਹਨੇ ਕਰਨੀ ਹੈ ਇਹਨਾਂ ਦੇ ਖਿਲਾਫ? ਇਹ ਇੰਟੈਲੀਜੈਂਸ ਦੇ ਵਿੱਚ ਹੈ ਜੀ।
ਠੀਕ ਹੈ।
ਤੇ ਇਹ ਵੀ ਦੱਸਦਾ ਹੈਗਾ, ਕਹਿੰਦਾ ਵੀ ਜਿਹੜੇ ਹਾਈ ਕੋਰਟ ਦੇ ਵਿੱਚ ਵਕੀਲਾਂ ਤੋਂ ਜੱਜ ਬਣਦੇ ਨੇ, ਉਹਨਾਂ ਦੀ ਇੰਟੈਲੀਜੈਂਸ ਰਿਪੋਰਟ ਵੀ ਮੇਰੇ ਰਾਹੀਂ ਉਹ ਕਲੀਅਰ ਹੁੰਦੀ ਹੈ, ਇਸ ਕਰਕੇ ਮੇਰਾ ਉਹਨਾਂ ਨਾਲ ਵੀ ਲਿੰਕ ਰਹੇ ਨੇ, ਉਹਨਾਂ ਦੇ ਨਾਂ ਤੇ ਵੀ ਡਰਾਈ ਜਾਂਦਾ।
ਮਤਲਬ ਜੱਜਾਂ ਤੱਕ ਨੂੰ ਵਰਤ ਰਿਹਾ ਬੰਦਾ, ਇਹ ਮਤਲਬ ਇੰਨੀ ਪਾਵਰ ਲੈ ਕੇ ਘੁੰਮ ਰਿਹਾ ਕਿ ਜੱਜ ਤੱਕ ਵੀ ਆਪਦੇ ਚ ਵਰਤ ਰਿਹਾ ਇਹ ਹੈ।
ਹਾਂਜੀ ਹਾਂ, ਤੁਸੀਂ ਪਤਾ ਨਹੀਂ, ਮੈਂ ਤਾਂ ਸੋਚ ਰਿਹਾ ਵੀ ਕਿਵੇਂ ਆ ਗਏ ਇੱਥੇ ਇਹਦੀ ਕਵਰੇਜ ਕਰਨ।
ਹੂੰ
ਇਹ ਤਾਂ ਜੇ ਕੋਈ ਆਉਂਦਾ ਇਹਦਾ ਨਾਂ ਲੈਂਦਾ, ਉਹਨੂੰ ਜਾਂ ਝੂਠੇ ਪਰਚੇ ਕਰਾ ਦਿੰਦਾ ਜਾਂ ਮਰਵਾ ਦਿੰਦਾ। ਤੁਸੀਂ ਵੀ ਆਪਣਾ ਧਿਆਨ ਰੱਖਿਓ ਜਾਣ ਲੱਗੇ ਕਿਤੇ ਕੋਈ ਇੰਨੀ ਇੰਨੀ ਦਹਿਸ਼ਤ ਹੈ ਜੀ।
ਮਤਲਬ ਇੰਨੀ ਦਹਿਸ਼ਤ ਹੈ ਇਹ ਵਾਕਈ। ਮਤਲਬ ਤੁਸੀਂ ਆਓਗੇ ਇੱਥੇ ਇੱਕ ਮਿੰਟ, ਵਾਕਈ ਜਿਵੇਂ ਇਹ ਕਹਿ ਰਿਹਾ ਕਿ ਇੰਨੀ ਦਹਿਸ਼ਤ ਹੈ, ਇੰਨਾ ਡਰ ਹੈ ਇੱਥੇ?
ਹਾਂ ਬਿਲਕੁਲ ਸਰ, ਬਿਲਕੁਲ। ਇਸ ਇੰਸਪੈਕਟਰ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਮਨਦੀਪ ਸਿੰਘ, ਜੋ ਕਿ ਇਹਦਾ ਪਾਰਟਨਰ ਹੈ, ਉਹਦੇ ਤੋਂ ਉਹਨੂੰ ਉਹਦੀ ਮਤਲਬ ਹਰਜਿੰਦਰ ਦੀ ਸ਼ਾਇਦ ਤੇ ਉਸ ਬੰਦੇ ਨੇ ਉਹਦੀ ਮਿਲੀ ਭੁਗਤ ਨਾਲ ਦੋ ਹਜ਼ਾਰ ਤੇਈ ਮਾਰਚ ਮਹੀਨੇ ਦੇ ਵਿੱਚ ਇੱਕ ਅਨਿਲ ਕੁਮਾਰ ਬੰਦੇ ਦਾ ਕਤਲ ਕੀਤਾ ਤੇ ਇਹਦੇ ਉਹ ਪਾਰਟਨਰ ਜਿਹੜੇ ਨੇ ਉਹ ਜੇਲ੍ਹ 'ਚ ਨੇ, ਪਰ ਇਹਦੇ ਤੇ ਕੋਈ ਕਾਰਵਾਈ ਕਾਰਵਾਈ ਨਹੀਂ ਹੋਈ।
ਹੂੰ ਹਾਂ ਹੂੰ ਹੂੰ
ਹਾਲਾਂਕਿ ਮ੍ਰਿਤਕ ਦੇ ਪਰਿਵਾਰ ਵੱਲੋਂ ਬਹੁਤ ਐਪਲੀਕੇਸ਼ਨਾਂ ਐਸਐਸਪੀ ਸਾਹਿਬ ਨੂੰ ਦਿੱਤੀਆਂ ਗਈਆਂ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ।
ਹੂੰ ਹੂੰ
ਤੇ ਇਸ ਵੱਲ ਇਸ ਵੱਲੋਂ ਕੋਈ ਕਤਲ ਕਰਾਉਣਾ ਨਵੀਂ ਗੱਲ ਨਹੀਂ ਹੈ।
ਮਤਲਬ ਇੱਥੇ ਮਤਲਬ ਇਹ ਇਲਾਕੇ ਦੇ ਵਿੱਚ ਤੁਸੀਂ ਇਕੱਲੇ ਜਾਣਦੇ ਹੋ ਜਾਂ ਲੋਕ ਵੀ ਇਹਨਾਂ ਨੂੰ ਜਾਣਦੇ ਆ?
ਨਹੀਂ, ਇਹ ਸਾਰੇ ਲੋਕ ਜਿਹੜੇ ਖੜੇ ਨੇ ਜੀ, ਇਹ ਕੈਮਰਾ ਘੁਮਾ ਦਿਓ, ਇਹ ਸਾਰੇ ਇਲਾਕੇ ਦੇ ਹੀ ਨੇ ਜੀ, ਪਰ ਇਸ ਤੋਂ ਡਰਦਾ ਕੋਈ ਬੋਲਦਾ ਨਹੀਂ।
ਹਾਂ,
ਹਾਂ, ਇਹ ਨਹੀਂ ਦਹਿਸ਼ਤ ਜੀ।
ਇੰਨੀ ਦਹਿਸ਼ਤ ਹੈ। ਮਤਲਬ ਜਿਵੇਂ ਮੈਂ ਇਹਨਾਂ ਨੂੰ ਪੁੱਛਿਆ ਕਿਆ ਮਾਈਨਿੰਗ ਹੋਈ ਹੈ, ਮਤਲਬ ਇਹ ਅੰਨੇ ਨੂੰ ਵੀ ਦਿਖਾਈ ਦੇ ਦੂਗੀ ਜੇ ਲੈ ਆਵੇ। ਕੀ ਲੱਗਦਾ ਜਿਹੜਾ ਮਾਈਨਿੰਗ ਵਿਭਾਗ ਆ, ਸਰਕਾਰ ਉਹਨੂੰ ਦਿਖਾਈ ਨਹੀਂ ਦਿੰਦੀ?
ਨਹੀਂ ਦੇਖੋ, ਸਰਕਾਰ ਨੂੰ ਦਿਖਾਈ ਦਿੰਦਾ ਹੈ। ਸਰਕਾਰ ਆ ਮਾਈਨਿੰਗ ਵਿਭਾਗ ਵੱਲੋਂ ਆ ਮੇਰੇ ਕੋਲ ਡਾਕੂਮੈਂਟ ਆ, ਇਹਦੇ ਕ੍ਰਸ਼ਰਾਂ ਨੂੰ ਸੱਤਰ ਲੱਖ ਰੁਪਏ ਦੀ ਇੱਕ ਰਿਕਵਰੀ ਕੱਢੀ ਗਈ ਹੈ ਤੇ ਜੋ ਕਿ ਕਾਗਜ਼ਾਂ 'ਚ ਰਹਿ ਗਈ ਹੈ।
ਹਾਂ ਹੂੰ
ਇਹ ਇਸ ਬੰਦੇ ਦੀ ਅਪਰੋਚ ਹੀ ਇੰਨੀ ਹੈ, ਇਹ ਕਾਗਜ਼ਾਂ 'ਚ ਦਬੀ ਰਹਿ ਗਈ ਹੈ।
ਹੂੰ ਹੂੰ
ਤੇ ਜੇ ਇਹ ਇਸ ਇਸ ਦੇ ਕ੍ਰਸ਼ਰ ਦੇ ਉੱਪਰ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਮਾਈਨਿੰਗ ਦੇ ਪਰਚੇ ਵੀ ਦਰਜ ਕੀਤੇ ਗਏ ਸੀ, ਜੋ ਕਿ ਇਹਨੇ ਇਨਕੁਆਰੀ ਤਹਿਤ ਕੈਂਸਲ ਕਰਵਾ ਲਏ ਨੇ।
ਹੂੰ ਹੂੰ ਅੱਛਾ, ਜਿਵੇਂ ਤੁਸੀਂ ਕਿਹਾ ਕਿ ਸੌ ਕਿੱਲੇ ਦੇ ਕਰੀਬ ਇਹਨੇ ਜ਼ਮੀਨ ਬਣਾਈ ਹੈ, ਊਂ ਜੇ ਕੁੱਲ ਮਿਲਾ ਕੇ ਪ੍ਰਾਪਰਟੀ ਕੋਈ ਕ੍ਰਸ਼ਰ ਵੀ ਕੋਈ ਹੋਊਗਾ ਕੋਈ ਵੀਹ ਪੰਜਾਹ ਲੱਖ ਦਾ ਕਿ ਜ਼ਿਆਦਾ ਹੁੰਦਾ ਕੋਈ?
ਨਹੀਂ, ਇਹ ਕ੍ਰਸ਼ਰ, ਇਹ ਜਿਹੜਾ ਇਹਦਾ ਕ੍ਰਸ਼ਰ ਆ, ਇਹ ਕਿਸੇ ਨੂੰ ਕ੍ਰਸ਼ਰ ਸੇਲ ਕਰਨ ਲਈ ਗੱਲ ਕਰ ਰਿਹਾ ਸੀ, ਜਿਸ ਦੀ ਮੇਰੇ ਕੋਲ ਇਹਦੀ ਰਿਕਾਰਡਿੰਗ ਹੈ।
ਹਾਂ, ਠੀਕ ਹੈ।
ਇਹ ਆਪਣੇ ਦੋਨਾਂ ਕ੍ਰਸ਼ਰਾਂ ਦਾ ਤੇ ਵੀਹ ਏਕੜ ਲੈਂਡ ਵੇਚਣ ਲਈ ਪੱਚੀ ਕਰੋੜ ਰੁਪਏ ਦੀ ਡਿਮਾਂਡ ਕਰ ਰਿਹਾ ਤੇ ਕਹਿ ਰਿਹਾ ਮੈਨੂੰ ਬਾਈ ਕਰੋੜ ਰੁਪਈਆ ਲੱਗ ਚੁੱਕਿਆ ਤੇ ਮੈਂ ਪੱਚੀ ਕਰੋੜ ਦੀ ਇਹ ਪ੍ਰਾਪਰਟੀ ਆਪਣੀ ਸੇਲ ਕਰਨੀ ਹੈ।
ਹੂੰ ਮਤਲਬ ਇਹ ਔਨ ਰਿਕਾਰਡ ਗੱਲ ਹੈ?
ਹਾਂ, ਮੇਰੇ ਕੋਲੇ ਇਹਦੀ ਆਡੀਓ ਰਿਕਾਰਡਿੰਗ ਹੈ ਜੀ। ਇਹ ਕਿਸੇ ਸੱਜਣ ਨਾਲ ਗੱਲ ਕਰ ਰਿਹਾ ਕ੍ਰਸ਼ਰ ਵੇਚਣ ਲਈ, ਜੋ ਮੈਂ ਵਿਜੀਲੈਂਸ ਨੂੰ ਵੀ ਐਜ਼ ਅ ਪ੍ਰੂਫ ਦੇ ਚੁੱਕਾ।
ਹੂੰ ਜੀ,
ਆ ਆ ਇਸ ਇੰਸਪੈਕਟਰ ਦੀ ਫੋਟੋ ਹੈ ਜੀ।
ਇਹ ਫੋਟੋ ਹੈ, ਇਹ ਫੋਟੋ ਕਿੱਥੋਂ ਲਈ ਹੈ ਜੀ ਤੁਸੀਂ?
ਇਹ ਫੋਟੋ ਇਹ ਮਾਣਯੋਗ ਇੰਸਪੈਕਟਰ ਸਾਹਿਬ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਰਾਸ਼ਟਰਪਤੀ ਮੈਡਲ ਦਿੱਤਾ ਜਾਂਦਾ ਹੈ।
ਹੂੰ ਕਾਹਦੇ ਲਈ?
ਇਹ ਇਹ ਤਾਂ ਹੁਣ ਸਰਕਾਰ ਦੱਸ ਸਕਦੀ ਹੈ।
ਹੂੰ
ਇਹ ਉਸ ਟਾਈਮ ਦੀ ਫੋਟੋ ਹੈ ਜੋ ਕਿ ਅਸੀਂ ਨੈੱਟ ਤੋਂ ਲਈ ਹੈ।
ਹੂੰ ਹੂੰ
ਇਹਨੂੰ ਦੋ ਹਜ਼ਾਰ ਤੇਈ ਦੇ ਵਿੱਚ ਰਾਸ਼ਟਰਪਤੀ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਹੋ ਸਕਦਾ ਹੈ ਇਹ ਜਿਹੜੇ ਆਈ ਪੀ ਐਸ ਅਧਿਕਾਰੀ ਇਹਦੇ ਨਾਲ ਕਾਰੋਬਾਰ ਜਿਨ੍ਹਾਂ ਦੇ ਸਾਂਝੇ ਨੇ, ਇਹ ਉਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਹੋਵੇ, ਕਿਉਂਕਿ ਉਹਨਾਂ ਦਾ ਇਹ ਕਮਾਊ ਪੁੱਤ ਹੈ।
ਹੂੰ ਮਤਲਬ ਅਜਿਹੇ ਬੰਦਿਆਂ ਨੂੰ ਮਤਲਬ ਰਾਸ਼ਟਰਪਤੀ ਅਵਾਰਡ, ਮਤਲਬ ਬਹੁਤ ਵੱਡਾ ਅਵਾਰਡ ਹੁੰਦਾ ਪੁਲਿਸ ਦੇ ਵਿੱਚ ਤਾਂ ਰਾਸ਼ਟਰਪਤੀ ਮੈਡਲ ਮਿਲਣਾ, ਮਤਲਬ ਕੀ ਖਾਸੀਅਤ ਮੰਨਦੇ ਹੋ ਤੁਸੀਂ?
ਇਹ ਇਹਨੂੰ ਮਿਲਣਾ ਤਾਂ ਇੱਕ ਵੱਖਰੀ ਗੱਲ ਹੈ ਜੀ, ਇਹ ਤਾਂ ਖੁਦ ਰਾਸ਼ਟਰਪਤੀ ਜਿਹੜਾ ਬੰਦਿਆਂ ਦੀ ਕੋਈ ਅਚੀਵਮੈਂਟ ਨਹੀਂ ਉਹਨਾਂ ਨੂੰ ਦਵਾਉਂਦਾ ਵੀ ਹੈ ਨਾਲ।
ਹਾਂ, ਇਹ ਇੰਨੀ ਪਾਵਰ।
ਹਾਂਜੀ, ਇਸ ਦੀ ਇੰਨੀ ਪਾਵਰ ਆ। ਦੋ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਏਐਸਆਈ ਸ਼ਿੰਦਰਪਾਲ ਨੂੰ ਰਾਸ਼ਟਰਪਤੀ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ।
ਹੂੰ ਹੂੰ ਠੀਕ ਹੈ।
ਮੈਂ ਉਹਦੀ ਆਰਟੀਆਈ ਮੰਗੀ ਵੀ ਇਸ ਨੇ ਕੀ ਵਧੀਆ ਕੰਮ ਕੀਤਾ ਜਿਹੜਾ ਇਹਨੂੰ ਰਾਸ਼ਟਰਪਤੀ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ।
ਹੂੰ
ਕੋਈ ਵੀ ਸੈਟਿਸਫੈਕਟਰੀ ਰਿਪਲਾਈ ਨਹੀਂ ਦਿੱਤਾ ਗਿਆ, ਜੋ ਕਿ ਇਹਨੇ ਝੂਠੇ ਪਰਚੇ, ਉਹਨੇ ਇਹਦੇ ਕਹਿਣ ਤੇ ਝੂਠੇ ਪਰਚੇ ਦਰਜ ਕੀਤੇ ਸੀਗੇ, ਰਿਪੋਰਟਾਂ ਬਣਾਈਆਂ ਸੀਗੀਆਂ, ਉਹਦੇ ਕਾਰਨ ਉਹਨੂੰ ਰਾਸ਼ਟਰਪਤੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ।
ਹਾਂ,
ਇਹਨੇ ਦਵਾਇਆ ਉਹ ਰਾਸ਼ਟਰਪਤੀ ਮੈਡਲ ਮਿਲ ਕੇ।
ਇਹ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਦੋ ਹਜ਼ਾਰ ਸਤਾਰਾਂ ਤੋਂ ਕਿ ਸੋਲਾਂ ਸਤਾਰਾਂ ਤੋਂ ਮਾਈਨਿੰਗ, ਸੋਲਾਂ ਸਤਾਰਾਂ ਤੋਂ, ਮਤਲਬ ਜਿਵੇਂ ਆਹ ਪੱਟੇ ਦਿਖਾਈ ਦਿੰਦੇ ਆ, ਇੱਕ ਦਿਨ ਦੇ ਵਿੱਚ ਕਿੰਨੇ ਹਜ਼ਾਰ ਦੀ ਜਾਂ ਲੱਖ ਦੀ ਮਾਈਨਿੰਗ ਹੁੰਦੀ ਹੈ ਇੱਥੇ
ਹਾਂ, ਦੋ ਹਜ਼ਾਰ ਸੋਲਾਂ ਸਤਾਰਾਂ ਤੋਂ। ਇਹ ਦੇਖੋ ਜੀ, ਇੱਥੋਂ ਪੰਜ ਤੋਂ ਸੱਤ ਲੱਖ ਰੁਪਈਆ ਰੋਜ਼ ਦਾ ਕਮਾ ਕੇ ਜਾਂਦਾ ਰਿਹਾ ਛੇ ਸੱਤ ਸਾਲ।
ਕਮਾ ਕੇ, ਖਰਚੇ ਕੱਢ ਕੇ ਕਿ ਵੈਸੇ?
ਹਾਂ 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 ਖਰਚ ਕੱਢ ਕੇ ਜੀ ਪੰਜ ਚਾਰ ਲੱਖ ਰੁਪਈਆ ਰੋਜ਼ ਕਮਾ ਕੇ ਇੱਥੋਂ ਜਾਂਦਾ ਰਿਹਾ। ਤਾਂ ਹੀ ਜੀ ਪੰਜ ਚਾਰ ਸਾਲ ਦੇ ਵਿੱਚ ਸੌ ਏਕੜ ਲੈਂਡ ਤਾਂ ਇਹਦੇ ਪਰਿਵਾਰ ਦੇ ਨਾਂ ਉੱਤੇ ਹੈ, ਪੰਜ ਸੌ ਗਜ ਦੀ ਕੋਠੀ ਹੈ ਚੰਡੀਗੜ੍ਹ, ਅੱਠ ਦਸ ਕਰੋੜ ਕੀਮਤ ਆ ਉਹਦੀ।
ਹਾਂ,
ਇਹ ਅੱਸੀ ਨੱਬੇ ਹਜ਼ਾਰ ਤਨਖਾਹ ਲੈਣ ਵਾਲਾ ਬੰਦਾ ਕਿੱਥੋਂ ਇਹ ਪ੍ਰਾਪਰਟੀ ਖਰੀਦ ਲੂਗਾ? ਇਹ ਸਾਰਾ ਕੁਝ ਇੱਥੋਂ ਇਲੀਗਲ ਮਾਈਨਿੰਗ ਤੋਂ ਜਨਰੇਟ ਕੀਤੀ ਹੋਈ ਆਮਦਨ ਦੇ ਨਾਲ ਹੀ ਖਰੀਦੋ ਫਰੋਖਤ ਕੀਤੀ ਗਈ ਹੈ।
ਖਰੀਦੋ ਫਰੋਖਤ ਕੀਤੀ ਗਈ ਹੈ। ਮਤਲਬ ਤੁਸੀਂ ਸ਼ਿਕਾਇਤ ਵੀ ਕਰ ਲਈ, ਤੁਸੀਂ ਜਾ ਜਾ ਕੇ ਵੀ ਦੇਖ ਲਿਆ, ਕੋਈ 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 ਅਸਰ ਨਹੀਂ ਹੈ।
ਨਹੀਂ, ਕੋਈ ਅਸਰ ਨਹੀਂ ਜੀ। ਅਫਸਰ ਅਫਸਰ ਮਜਬੂਰ ਨੇ ਜੀ,
ਕੋਈ ਅਫਸਰ ਕੀ ਕਹਿੰਦੇ ਆ? ਇੰਨੀ ਚੱਲਦੀ ਹੈ ਬੰਦੇ ਦੀ, ਮਤਲਬ ਇੰਸਪੈਕਟਰ ਮੂਹਰੇ ਇੰਨੇ ਮਜਬੂਰ ਹੋ ਗਏ, ਇੰਨੇ ਲਾਚਾਰ ਹੋ ਗਏ।
ਬਸ ਬਸ।
ਸਰ, ਮੈਂ ਰਾਸ਼ਟਰਪਤੀ ਦੇ ਪ੍ਰਧਾਨ ਮੰਤਰੀ ਜੀ ਨੂੰ ਵੀ ਸ਼ਿਕਾਇਤ ਕੀਤੀ ਸੀਗੀ, ਜੋ ਕਿ ਚਾਰ ਮਾਰਚ ਦੀ ਪੱਚੀ ਸੌ ਗਿਆਰਾਂ ਨੰਬਰ ਦੇ ਨਾਲ ਐਸਐਸਪੀ ਸਾਹਿਬ ਦੇ ਕੋਲ ਪੈਂਡਿੰਗ ਪਈ ਹੈ, ਕਿਸੇ ਕੋਲ ਪੁੱਟ ਅਪ ਨਹੀਂ ਕੀਤੀ ਗਈ।
ਹਾਂ ਹੂੰ
ਰਾਸ਼ਟਰਪਤੀ ਵੱਲੋਂ ਵੀ ਆਈ ਵੀ ਹੈ, ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ ਉਹਨਾਂ ਦੀ।
ਹੂੰ
ਈਵਨ ਟੂ ਮੁੱਖ ਮੰਤਰੀ ਦਾ ਇੱਕ ਪਾਸੇ, ਇੱਥੇ ਤਾਂ ਪ੍ਰਧਾਨ ਮੰਤਰੀ ਰਾਸ਼ਟਰਪਤੀ ਦੀ ਕੋਈ ਹੋਂਦ ਨਹੀਂ ਹੈ ਪੰਜਾਬ 'ਚ।
ਹੂੰ
ਉਹਨਾਂ ਦੀ ਕੋਈ ਮਤਲਬ ਮਾਰ ਕੀਤੀ ਵੀ ਤੇ ਕੋਈ ਕਾਰਵਾਈ ਨਹੀਂ ਕਰਦੇ, ਕੋਈ ਸੁਣਵਾਈ ਨਹੀਂ ਕਰਦੇ, ਕੋਈ ਇਨਵੈਸਟੀਗੇਸ਼ਨ ਨਹੀਂ ਕਰਦੇ ਹੈਗੇ।
ਹੂੰ ਤੁਸੀਂ ਮਤਲਬ ਜਿਵੇਂ ਇੰਸਪੈਕਟਰ ਦੀ ਗੱਲ ਕੀਤੀ, ਤੁਸੀਂ ਦੇਖਿਆ ਕੋਈ ਬੰਦਾ ਦੋ ਤਿੰਨ ਸਾਲਾਂ 'ਚ, ਕੋਈ ਆਮ ਬੰਦਾ ਵੀ ਦੋ ਤਿੰਨ ਸਾਲਾਂ 'ਚ ਜਿਹਦੇ ਕੋਲ ਕੋਈ ਲੈਂਡ ਲਾਰਡ ਨਹੀਂ ਹੈ, ਪੁਰਾਣੀ ਜਾਇਦਾਦ ਨਹੀਂ ਹੈ, ਉਹ ਦੋ ਤਿੰਨ ਇੰਨੀ ਜ਼ਮੀਨ ਬਣਾ ਜਾਵੇ?
ਸਰ, ਅੱਜ ਕੱਲ੍ਹ ਦੇ ਇੰਨੇ ਮਹਿੰਗਾਈ ਦੇ ਜ਼ਮਾਨੇ 'ਚ ਤਾਂ ਗੁਜ਼ਾਰਾ ਕਰਨਾ ਮੁਸ਼ਕਲ ਹੋਇਆ ਵਾ ਹੈਗਾ। ਇੰਨੀ ਜ਼ਮੀਨ ਬਣਾਉਣ ਦੀ ਤਾਂ ਇੱਕ ਪਾਸੇ ਰਹੀ ਗੱਲ, ਇਹ ਸਾਰੀ ਮਾਈਨਿੰਗ ਦੇ ਨਾਲ ਬਣੀ ਆ ਜਾਂ ਕਰਪਟ ਤਰੀਕੇ ਦੇ ਨਾਲ।
ਹੂੰ ਮਤਲਬ ਮਾਈ ਕਰਪਸ਼ਨ ਵੀ ਤਾਂ ਐਡੇ ਵੱਡੇ ਪੱਧਰ ਤੇ ਇੱਕ ਇੰਸਪੈਕਟਰ ਕੀ ਕਰ ਸਕਦਾ? ਮਤਲਬ ਮੇਨ ਸਾਧਨ ਤੁਸੀਂ ਮਾਈਨਿੰਗ ਹੀ ਮੰਨਦੇ ਹੋ?
ਹਾਂਜੀ, ਇਸ ਤੋਂ ਇਲਾਵਾ ਇਹਦੇ ਗੈਰ ਕਾਨੂੰਨੀ ਅਨਸਰਾਂ ਨਾਲ ਵੀ ਲਿੰਕ ਨੇ। ਇੱਥੇ ਤਿੰਨ ਚਾਰ ਮਹੀਨੇ ਹੋਏ ਇੱਕ ਕ੍ਰੈਸ਼ਰ ਤੋਂ ਨਜਾਇਜ਼ ਅਸਲਾ ਫੜਿਆ ਗਿਆ ਸੀਗਾ, ਉਹ ਬੰਦਿਆਂ ਦੀਆਂ ਫੋਟੋਆਂ ਨੇ ਇਹਨਾਂ ਦੇ ਨਾਲ, ਇਹ ਇਹਦੇ ਉਹ ਜਿਨ੍ਹਾਂ ਤੋਂ ਨਜਾਇਜ਼ ਅਸਲਾ ਫੜਿਆ ਗਿਆ ਜੀ।
ਹਾਂ, ਮਤਲਬ ਕਿਹੋ ਜਿਹੇ ਬੰਦੇ ਸੀ ਉਹ? ਨਜਾਇਜ਼ ਅਸਲਾ ਫੜਿਆ ਗਿਆ ਉਹ ਬੰਦੇ ਦੇ ਕ੍ਰੈਸ਼ਰ ਤੇ ਹੈ।
ਹਾਂਜੀ, ਆਹ ਫੋਟੋ ਹੈਗੀ, ਹਾਂ ਫੋਟੋ ਹੈਗੀ, ਤੁਹਾਨੂੰ ਦਿਖਾ ਦਿੰਦੇ
ਫੋਟੋ ਦਿਖਾ ਦੇ। ਅੱਛਾ, ਤੁਸੀਂ ਆ ਆ ਫਰਦ, ਮਤਲਬ ਆ ਤੁਸੀਂ ਸਾਡੇ ਹੱਥ 'ਚ ਫਰਦਾਂ ਨੇ, ਇਹ ਚੀਜ਼ਾਂ ਨੇ, ਇਹ ਮਤਲਬ ਵੈਸੇ ਹੀ ਕਾਗਜ਼ ਚੱਕੀ ਫਿਰਦੇ ਹੋ, ਕੋਈ ਨਾਂ ਵੀ ਇਹਦੇ ਤੇ ਹੈਗਾ?
ਨਹੀਂ ਨਹੀਂ ਜੀ, ਇਹ ਬਕਾਇਦਾ ਹਾਈਲਾਈਟ ਕੀਤੀਆਂ ਹੋਈਆਂ ਨੇ, ਅਸੀਂ ਤੁਹਾਨੂੰ ਇਹ ਫਰਦਾ ਨਾਲ ਦਵਾਂਗੇ।
ਇੱਕ ਮਿੰਟ ਜੀ।
ਇਹ ਦੇਖੋ ਹਾਈਲਾਈਟ ਕੀਤਾ ਹੋਇਆ ਹੈ ਇਹਦੀ ਬੇਟੀ ਦੇ ਨਾਂ ਤੇ, ਇਹਦੇ ਬੇਟੇ ਦੇ ਹਰਵਿੰਦਰਪਾਲ ਕੌਰ ਇਹਦੀ ਵਾਈਫ ਹੈ ਜੀ, ਪਤਨੀ ਹਰਜਿੰਦਰ ਸਿੰਘ, ਪੁੱਤਰ ਸੁਖਦੇਵ ਸਿੰਘ।
ਹਾਂ, ਹਰਵਿੰਦਰਪਾਲ ਕੌਰ ਕੌਣ ਨੇ? ਠੀਕ ਹੈ ਜੀ।
ਇਹਦੇ ਬੇਟੇ ਦੇ ਨਾਂ ਤੇ ਇੰਦਰ ਪ੍ਰਤਾਪ ਸਿੰਘ, ਪੁੱਤਰ ਹਰਜਿੰਦਰ ਸਿੰਘ।
ਹੂੰ
ਇਹਦੀ ਬੇਟੀ ਦੇ ਨਾਂ ਤੇ ਇਸ਼ਪ੍ਰੀਤ ਕੌਰ, ਪੁੱਤਰੀ ਹਰਜਿੰਦਰ ਸਿੰਘ, ਤੇ ਇਹਦੇ ਬਾਪ ਦੇ ਨਾਂ ਤੇ ਸੁਖਦੇਵ ਸਿੰਘ, ਪੁੱਤਰ ਜਿਉਣ ਸਿੰਘ। ਇਹ ਇਹਦੀ ਫੈਮਿਲੀ ਮੈਂਬਰ ਦੇ ਨਾਂ ਤੇ ਸਾਰੀਆਂ ਇਹ ਫਰਦਾਂ ਨੇ, ਜੋ ਕਿ ਅਸੀਂ ਤੁਹਾਨੂੰ ਨਾਲ ਦੇਵਾਂਗੇ।
ਜੀ। ਹੂੰ ਨਾਲ ਦੇਵਾਂਗੇ।
ਹਾਂਜੀ ਹਾਂਜੀ।
ਮਤਲਬ ਇੰਨਾ ਫਰਕ। ਤੁਸੀਂ ਫੋਟੋ ਦਿਖਾ ਰਹੇ ਸੀ ਜੀ।
ਹਾਂ, ਦਿਖਾਉਂਦੇ ਆਹ ਬੰਦੇ ਜੀ।
ਅੱਛਾ, ਆਹ ਬੰਦੇ ਨੇ
ਮੈਂ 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 ਬਰੀਫ ਕਰਦਾ ਇਹਦਾ ਤੁਹਾਨੂੰ।
ਜੀ।
ਇਹ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਇਹਦਾ ਪਾਰਟਨਰ ਮਨਦੀਪ ਸਿੰਘ ਕਤਲ ਚੰਦਰ ਹੈ, ਉਹਦਾ ਕ੍ਰੈਸ਼ਰ ਹੈ ਗੋਲਡਨ ਐਗਰੀਗੇਟ ਸਟੋਨ ਕ੍ਰੈਸ਼ਰ, ਪਿੰਡ ਸੈਦਪੁਰ ਵਿਖੇ।
ਹਾਂ ਜੀ, ਠੀਕ ਹੈ,
ਉੱਥੇ ਮੋਹਾਲੀ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਰੇਡ ਕੀਤੀ ਗਈ ਸੀ, ਜਿੱਥੇ ਕਿ ਇਹਨਾਂ ਵੱਲੋਂ ਪਾਕਿਸਤਾਨ ਬੇਸਡ ਗੈਂਗਸਟਰ ਰਿੰਦੇ ਦੇ ਕੁਝ ਗੁਰਗਿਆਂ ਨੂੰ ਪਨਾਹ ਦਿੱਤੀ ਗਈ ਸੀ ਇਹਦੇ ਕ੍ਰੈਸ਼ਰ ਤੇ।
ਠੀਕ ਹੈ।
ਤੇ ਉਸ ਉਸ ਕ੍ਰੈਸ਼ਰ ਤੇ ਜਦੋਂ ਐਸ ਐਸ ਓ ਸੀ ਵੱਲੋਂ ਰੇਡ ਕੀਤੀ ਗਈ, ਉਹਨਾਂ ਵੱਲੋਂ ਮਨਦੀਪ ਸਿੰਘ ਨੂੰ ਵੀ ਹਿਰਾਸਤ 'ਚ ਲਿਆ ਗਿਆ, ਪਰ ਚਲੋ ਕੁਝ ਮਜਬੂਰੀਆਂ ਕਰਕੇ, ਇਹਨਾਂ ਦੀ ਅਪਰੋਚ ਕਰਕੇ ਉਹਨਾਂ ਨੂੰ ਮਨਦੀਪ ਸਿੰਘ ਨੂੰ ਛੱਡਣਾ ਪਿਆ।
ਅੱਛਾ ਜੀ। ਹੂੰ
ਪਰ ਮਨਦੀਪ ਸਿੰਘ ਦਾ ਜੋ ਕੰਮ ਦੇਖਦਾ ਹੈ, ਮੁਨਸ਼ੀ ਹੈ ਉਸਦਾ, ਮੈਨੇਜਰ ਹੈ ਗੁਰਦੀਪ ਸਿੰਘ ਦੀਪਾ, ਉਸ ਨੂੰ ਅਰੈਸਟ ਕੀਤਾ ਗਿਆ ਤੇ ਐਫ ਆਈ ਆਰ ਨੰਬਰ ਇੱਕ ਦਰਜ ਕੀਤੀ ਗਈ ਐਸ ਐਸ ਓ ਸੀ ਵੱਲੋਂ, ਜਿੱਥੋਂ ਕਿ ਕ੍ਰੈਸ਼ਰ ਤੋਂ ਰੇਡ ਦੇ ਦੌਰਾਨ ਕੁਝ ਹਥਿਆਰ ਵੀ ਬਰਾਮਦ ਕੀਤੇ ਗਏ।
ਹੂੰ ਹੂੰ ਤੁਹਾਨੂੰ ਉਮੀਦ ਹੈ ਕਿ ਕੋਈ ਮਤਲਬ ਕਾਰਵਾਈ ਹੋਊਗੀ ਜਿਵੇਂ ਤੁਸੀਂ ਲੱਗੇ ਆ?
ਦੇਖੋ ਜੀ, ਇਹ ਤਾਂ ਹੁਣ ਰੱਬ ਸਹਾਰੇ ਹੀ ਹੈ ਜੀ, ਇਹ ਤਾਂ ਪਰਮਾਤਮਾ ਦੱਸ ਸਕਦਾ, ਸਾਡੇ ਤਾਂ ਹੱਥ ਖੜੇ ਨੇ, ਸਾਡੇ ਹੱਥ।
ਹੂੰ ਤੁਹਾਡੇ ਹੱਥ ਖੜੇ ਨੇ, ਮਤਲਬ ਸ਼ਿਕਾਇਤਾਂ ਸਭ ਕੁਝ ਖਤਮ ਹੋ ਗਈਆਂ ਹੈ।
ਹਾਂ ਸਰ, ਜਦੋਂ ਹੁਣ ਬੰਦਾ ਨਾਮ ਇਹ ਦੇਖੋ, ਦੋ ਪਾਵਰਾਂ ਹੁੰਦੀਆਂ ਸਟੇਟ ਚਲਾਉਣ ਵਾਲੀਆਂ, ਇੱਕ ਸੀ ਐਮ ਤੇ ਡੀ ਜੀ।
ਹੂੰ
ਉਹ ਕਹਿ ਰਿਹਾ ਮੈਂ ਨਜ਼ਦੀਕੀ ਉਹਨਾਂ ਦਾ ਬਹੁਤ ਆ, ਤਾਂ ਕੌਣ ਕਰੂਗਾ ਕਾਰਵਾਈ?
ਮਤਲਬ ਫਿਰ ਸੀਐਮ ਨਾਲ ਜਾਂ ਡੀਜੀ ਨਾਲ ਪੰਗਾ ਕੌਣ ਲਊ ਹੈ?
ਆ ਕੌਣ ਲਊਗਾ ਜੀ? ਅਸੀਂ ਤਾਂ ਦੇਖੋ, ਅਸੀਂ ਤਾਂ ਸੀਐਮ ਸਾਹਿਬ ਨੂੰ ਫਰਿਆਦ ਕਰ ਸਕਦੇ ਹਾਂ, ਐਪਲੀਕੇਸ਼ਨ ਦੇ ਸਕਦੇ ਹਾਂ, ਉਹ ਅਸੀਂ ਦੋ ਸਾਲ ਤੋਂ ਕਰ ਰਹੇ ਹਾਂ।
ਜਿਹਦੇ ਨਾਲ ਪੰਗਾ ਲੈਣਾ, ਮਤਲਬ ਤੁਸੀਂ ਕਹਿੰਦੇ ਉਹੀ।
ਸੀਐਮ ਸਾਹਿਬ ਨੂੰ ਮੇਲ ਵੀ ਕਈ ਵਾਰ ਕੀਤੀ ਗਈ ਹੈ, ਪਰ ਕੋਈ ਕਾਰਵਾਈ ਨਹੀਂ।
ਹੂੰ ਮੁੱਖ ਮੰਤਰੀ ਤਾਂ ਕਹਿੰਦੇ ਨੇ ਕਿ ਕੱਟੜ ਇਮਾਨਦਾਰ ਸਰਕਾਰ ਆ, ਮਾੜਾ ਜਿਹਾ ਕੋਈ ਨਾਂ ਲਓ ਟੰਗ ਦਿਆਂਗੇ।
ਸਰ, ਮੈਂ ਕੰਪਲੇਂਟਾਂ ਕੀਤੀਆਂ ਸੀਗੀਆਂ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਗਈ, ਜਿਹਦੇ ਵਿੱਚ ਘੱਟੋ ਘੱਟ ਪੰਦਰਾਂ ਸੋਲਾਂ ਅਫਸਰ ਦੋਸ਼ੀ ਕਰਾਰ ਦਿੱਤੇ ਗਏ ਨੇ ਕਰਪਸ਼ਨ ਦੇ ਮਾਮਲੇ 'ਚ।
ਹੂੰ
ਹਾਲੇ ਤੱਕ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਠੀਕ ਹੈ।
ਮੈਨੂੰ ਹਾਈ ਕੋਰਟ ਦਾ ਸਹਾਰਾ ਲੈਣਾ ਪੈ ਰਿਹਾ ਡਾਇਰੈਕਸ਼ਨ ਕਰਾਉਣ ਲਈ, ਕਾਰਵਾਈ ਨਹੀਂ ਕਰ ਰਹੀ ਹੈਗੀ।
ਹੂੰ ਕਾਰਵਾਈ ਨਹੀਂ, ਮਤਲਬ ਕੱਟੜ ਇਮਾਨਦਾਰੀ ਫਿਰ ਕਿੱਥੇ ਹੈ?
ਇਹ ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਜੋ ਵੀ ਕੋਈ ਕਾਰਵਾਈ।
ਜਿਵੇਂ ਕਿ ਜਿਵੇਂ ਕੇਜਰੀਵਾਲ ਕਹਿੰਦੇ ਸੀ ਨਜਾਇਜ਼ ਮਾਈਨਿੰਗ ਬੰਦ ਕਰਨੀ ਹੈ, ਪਰ ਇੱਥੇ ਤਾਂ ਦੇਖਦੇ ਆ ਟੋਏ ਪਾਏ ਪਏ ਆ।
ਆਹ ਦੇਖੋ ਤੁਹਾਡੇ ਸਾਹਮਣੇ ਹੈ ਜੀ, ਕੇਜਰੀਵਾਲ ਸਾਹਿਬ ਆਪ ਆ ਕੇ ਦੇਖਣ।
ਹੂੰ
ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ, ਇਸ ਤਰੀਕੇ ਦੇ ਹਾਲਾਤ ਬਣੇ। ਹਾਂਜੀ।
ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਸੀਐਮ ਸਾਹਿਬ ਨੂੰ ਤੇ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਆ ਝੋਲੀ ਅੱਡ ਕੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਸਾਡੀ ਸ਼ਿਕਾਇਤ ਦੇ ਵਿੱਚ ਕੋਈ ਸੱਚਾਈ ਹੈ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ, ਨਹੀਂ ਇਹਨੂੰ ਦਾਖਲ ਦਫ਼ਤਰ ਕਰਤੀ ਜਾਵੇ।
ਹਾਂ ਹੂੰ
ਅਸੀਂ ਤਾਂ ਆਰਾਮ ਨਾਲ ਘਰ ਬੈਠਣ ਜੋਗੇ ਹੋਵਾਂਗੇ ਨਾ ਵੀ ਚਲੋ ਇਹ ਅਸੀਂ ਸਾਡੀ ਸ਼ਿਕਾਇਤ ਗਲਤ ਸੀ ਤੇ ਦਾਖਲ ਦਫ਼ਤਰ ਹੋ ਗਈ ਆ।
ਹੂੰ ਹੂੰ
ਅਸੀਂ ਤਾਂ ਝੋਲੀ ਅੱਡ ਕੇ ਬੇਨਤੀ ਕਰਦੇ ਹਾਂ।
ਹੂੰ ਤਾਂ ਇਹ ਤਸਵੀਰ ਮੈਂ ਇੱਕ ਵਾਰ ਫਿਰ ਤੋਂ ਦਿਖਾ ਦਿਆਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਜਿੱਥੇ ਜਿੱਥੇ ਤੱਕ ਚਾਲੀ ਚਾਲੀ ਪੰਤਾਲੀ ਪੰਤਾਲੀ ਫੁੱਟ ਡੂੰਘਾ ਪੱਟਿਆ ਹੋਇਆ, ਇਹ ਮਾਈਨਿੰਗ ਕੀਤੀ ਹੈ। ਇਹਨਾਂ ਦੇ ਕਹਿਣ ਦੇ ਅਨੁਸਾਰ ਇੰਸਪੈਕਟਰ ਹਰਜਿੰਦਰ ਸਿੰਘ ਨੇ, ਜਿਹਨੂੰ ਕਹਿੰਦੇ ਆ ਕਿ ਸ਼ਹਿ ਹੈ। ਹੁਣ ਉਹ ਸ਼ਹਿ ਕਿਹਦੀ ਹੈ? ਕਦੇ ਤਾਂ ਉਹ ਕਹਿੰਦਾ ਕਿ ਮੈਨੂੰ ਮੁੱਖ ਮੰਤਰੀ ਦੀ ਸ਼ਹਿ ਹੈ, ਮੈਂ ਮੁੱਖ ਮੰਤਰੀ ਦੀ ਸਿਕਿਉਰਿਟੀ ਦੇ ਵਿੱਚ ਆ, ਉਹਨਾਂ ਦੇ ਨਾਲ ਆ। ਕਦੇ ਉਹ ਕਹਿੰਦਾ ਕਿ ਮੇਰੀ ਹਾਈ ਕੋਰਟ ਤੱਕ ਲਿੰਕ ਆ। ਹੁਣ ਸ਼ਹਿ ਕੌਣ ਦਿੰਦਾ, ਕਿਹਦੀ ਸ਼ਹਿ ਹੈ, ਕਿਹੜੇ ਕਿਹੜੇ ਆਈਪੀਐਸ ਅਧਿਕਾਰੀ ਹੈ, ਕਿਹੜੇ ਕਿਹੜੇ ਹੋਰ ਅਧਿਕਾਰੀ ਨੇ ਜਿਨ੍ਹਾਂ ਦੀ ਸ਼ਹਿ ਤੇ ਉਹ ਬੰਦਾ ਜਿਹਨੂੰ ਵਿਜੀਲੈਂਸ ਵੀ ਟੱਚ ਨਹੀਂ ਕਰ ਸਕਦੀ, ਜਿਹਨੂੰ ਵਿਜੀਲੈਂਸ ਵੀ ਛੂਹ ਨਹੀਂ ਸਕਦੀ, ਜਿਹਦਾ ਵਿਜੀਲੈਂਸ ਵੀ ਵਾਲ ਵਿੰਗਾ ਨਹੀਂ ਕਰ ਸਕਦੀ। ਮੁੱਖ ਮੰਤਰੀ ਕਹਿੰਦੇ ਨੇ ਕਿ ਇੱਕ ਸ਼ਿਕਾਇਤ ਕੀ ਤੁਸੀਂ WhatsApp ਤੇ ਬੰਦੇ ਦੀ ਜਾਣਕਾਰੀ ਭੇਜੋ, ਅਸੀਂ ਪਰਦੇ ਖੋਲ ਦਿਆਂਗੇ। ਉਹੀ ਵਿਜੀਲੈਂਸ ਵਿਰੋਧੀਆਂ ਤੇ ਕਾਰਵਾਈ ਕਰਨੀ ਹੋਵੇ ਤਾਂ ਘਰੇ ਪਹੁੰਚ ਜਾਂਦੀ ਹੈ, ਪਰ ਇਸ ਅਫਸਰ ਤੇ ਕਾਰਵਾਈ ਕਰਨ ਵੇਲੇ ਪਤਾ ਨਹੀਂ ਉਹ ਕਿੱਥੇ ਬੈਠੀ ਹੈ। ਮਤਲਬ ਜੇ ਕਿਸੇ ਵਿਰੋਧੀ ਨੂੰ ਸਰਕਾਰ ਨੇ ਘੇਰਨਾ ਹੋਵੇ ਉਸ ਤੇ ਵਿਜੀਲੈਂਸ ਪਹੁੰਚ ਜਾਂਦੀ ਹੈ। ਇੱਥੇ ਜਦੋਂ ਪਤਾ ਸ਼ਰੇਆਮ ਇੱਕ ਇੰਸਪੈਕਟਰ ਕੋਲੋਂ ਕਿੰਨੀ ਕੁ ਰਿਕਵਰੀ ਹੋ ਸਕਦੀ ਹੈ ਸਰਕਾਰੀ, ਜੇ ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਹੋਵੇ, ਤੁਹਾਨੂੰ ਲੱਗਦਾ ਵੀ ਸਰਕਾਰੀ ਖਜ਼ਾਨੇ ਨੂੰ ਫਾਇਦਾ ਹੋਵੇਗਾ?
ਹੋਵੇਗਾ ਜੀ ਜ਼ਰੂਰ, ਜੇਕਰ ਜਾਂਚ ਕੀਤੀ ਜਾਂਦੀ ਹੈ ਕਰੋੜਾਂ ਰੁਪਏ ਦਾ ਰਿਕਵਰੀ ਹੋਣੀ ਹੈ ਇਹ ਤੋਂ।
ਹੂੰ
ਤੇ ਜਿਹੜੇ ਇਹਦੇ ਨਾਲ ਕਈ ਅਫਸਰ ਵੀ ਨਾਲ ਮਿਲੇ ਹੋਏ ਆ ਨਾ ਜੀ, ਸਾਡੇ ਕੋਲ ਉਹਦੇ ਵੀ ਸਬੂਤ ਆ, ਸਮਾਂ ਆਉਣ ਤੇ ਅਸੀਂ ਉਹ ਵੀ ਉਜਾਗਰ ਕਰ ਦਾਂਗੇ।
ਮਤਲਬ ਜਿਹੜੇ ਜਿਹੜੇ ਅਫਸਰ ਮਿਲੇ ਨਾਲ ਮਿਲੇ ਹੈ।
ਹਾਂ, ਜਿਹੜੇ ਨਾਲ ਮਿਲੇ ਹੋਏ ਆ।
ਬਜ਼ੁਰਗੋ, ਇਹੀ ਗੱਲ ਜਿਹੜੀ ਇੱਥੇ ਕਹਿ ਰਹੇ ਆ ਇਹ?
ਇਹ ਸਹੀ ਗੱਲ ਕਹਿ ਰਹੇ ਆ ਜੀ, ਦੇਖਦੇ ਮੈਨਿੰਗ ਦੇਖਦੇ ਕੀਤੀ ਹੋਈ ਆ।
ਹੂੰ
ਹਾਂ, ਕੀਤੀ ਹੋਈ ਆ, ਆਪਾਂ ਸਾਰੇ ਦੇਖ ਸਕਦੇ ਕਿੰਨੀ ਕਿੰਨੀ।
ਤੁਹਾਡਾ ਤਜਰਬਾ ਲੰਮਾ ਹੈ, ਉਮਰ ਵੱਡੀ ਹੈ, ਤੁਸੀਂ ਦੇਖਿਆ ਕਦੇ ਕੋਈ ਇੰਸਪੈਕਟਰ ਸੌ ਸੌ ਕਿੱਲਾ ਬਣਾ ਜਾਵੇ?
ਦੇਖੋ, ਸਾਡੀ ਨਿਗਾਹ ਵਿੱਚ ਤਾਂ ਕੋਈ ਹੈ ਨਹੀਂ ਵੀ ਇੰਨੀ ਜ਼ਮੀਨ ਕੋਈ ਬਣਾ ਜਾਇਦਾਦ ਬਣਾ ਜਾਏਗਾ।
ਹੂੰ ਇਸ ਤਰੀਕੇ ਦਾ ਕੋਈ ਚੱਲ ਰਿਹਾ ਸਰਪੰਚ ਸਾਹਿਬ ਇਹੀ ਸਭ ਕੁਝ ਇੱਥੇ?
ਨਹੀਂ, ਇਸ ਤਰੀਕੇ ਨਾਲ ਕੋਈ ਹੈ ਨਹੀਂ।
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕੁਛ ਹੈ।
ਹੂੰ ਕੁਛ ਲੁਕਿਆ ਨਹੀਂ।
ਇਹ ਤਾਂ ਦਿਖਦਾ ਹੀ ਹੈ ਸਾਹਮਣੇ।
ਕੀ ਨਾਮ ਨਾਲ ਜਾਣਦੇ ਨੇ ਉਸ ਹਰ ਹਰਜਿੰਦਰ ਨੂੰ ਇੱਥੇ?
ਹਰਜਿੰਦਰ ਸਿੰਘ ਹੀ ਜਾਣਦਾ ਜੀ, ਉਹ ਪੁਲਿਸ ਵਾਲਾ ਜ਼ਿਆਦਾ ਕਰਕੇ, ਪੁਲਿਸ ਵਾਲੇ ਕਰਕੇ ਹਾਂਜੀ।
ਹਰਜਿੰਦਰ ਪੁਲਿਸ ਵਾਲਾ ਜ਼ਿਆਦਾ ਕਰ। ਠੀਕ ਹੈ। ਤਾਂ ਇਹ ਪੁਲਸੀਆ ਨਾਮ ਦੇ ਨਾਲ ਕਹਿੰਦੇ ਇੱਥੇ ਮਸ਼ਹੂਰ ਹੈ। ਤਾਂ ਇਹ ਤਸਵੀਰਾਂ ਦਿਖਾਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਕਈ ਵਾਰ ਸਰਕਾਰ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਕੰਮਕਾਰ ਬਹੁਤ ਹੈ। ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ ਵੀ ਕਹਿ ਕੇ ਹਟੇ ਆ ਕਿ ਕੰਮ ਬਹੁਤ ਹੈ, ਵਿਭਾਗ ਜਿਹੜੇ ਆ ਉਹ ਚੀਫ ਸੈਕਟਰੀ ਨੂੰ ਦੇਣੇ ਪੈਣੇ ਆ। ਸੋ ਅਸੀਂ ਸੋਚਿਆ ਕਿ ਆ ਕੇ ਦਿਖਾਇਆ ਜਾਵੇ ਕਿ ਮਾਈਨਿੰਗ ਕਿਸ ਤਰੀਕੇ ਨਾਲ ਚੱਲ ਰਹੀ ਹੈ, ਤੇ ਮਾਈਨਿੰਗ ਕਰ ਵੀ ਤੁਹਾਡੇ ਅਧਿਕਾਰੀ ਰਹੇ ਆ, ਕੋਈ ਬਾਹਰਲਾ ਨਹੀਂ ਕਰ ਰਿਹਾ, ਕੋਈ ਲੀਡਰ ਨਹੀਂ ਕਰ ਰਿਹਾ, ਕੋਈ ਹੋਰ ਦੇਸ਼ਾਂ ਸੂਬਿਆਂ ਦੇ ਠੇਕੇਦਾਰ ਨਹੀਂ ਕਰ ਰਹੇ, ਤੁਹਾਡੇ ਹੀ ਅਧਿਕਾਰੀ, ਤੁਹਾਡੇ ਇੰਸਪੈਕਟਰ ਜਿਹੜੇ ਆ ਉਹ ਮਾਈਨਿੰਗ ਕਰ ਰਹੇ ਆ। ਤਾਂ ਤਸਵੀਰ ਜਿਹੜੀ ਹੈ ਇਹ ਇਸ ਵਕਤ ਜਿਹੜੀ ਹੈ, ਇਹ ਪਿੰਡ ਕਿਹੜਾ ਆ ਗਿਆ ਜੀ ਖਾਸ? ਐਲਗਰਾਂ ਦੀ ਹੈ। ਹਾਂਜੀ,
ਦੇਖੋ, ਇੱਕ ਪਾਸੇ ਤਾਂ ਬੰਬ ਮੰਦਰਾਂ ਤੇ ਗੁਰਦੁਆਰਿਆਂ ਤੇ ਬੰਬ ਗਿਰ ਰਹੇ ਹੈਗੇ ਆ, ਅਟੈਕ ਹੋ ਰਹੇ ਆ ਲੀਡਰਾਂ ਦੇ ਘਰਾਂ ਤੇ, ਦੂਜੇ ਦੇ ਇੰਟੈਲੀਜੈਂਸ ਜਿਹੜੇ ਅਫਸਰ ਨੇ ਇਹ ਦੇਖੋ ਕੀ ਕੰਮ ਕਰ ਰਹੇ ਆ ਤੁਹਾਡੇ ਸਾਹਮਣੇ ਖੁਦ।
ਲੀਡਰਾਂ ਦੇ ਘਰਾਂ ਤੇ ਵੀ ਡਿੱਗ ਰਹੇ ਆ, ਪੁਲਿਸ ਦੇ ਇੰਟੈਲੀਜੈਂਸ ਦਫ਼ਤਰ ਤੇ ਵੀ, ਮਤਲਬ ਜਿਹੜੇ ਇੰਟੈਲੀਜੈਂਸ ਅਫਸਰ ਦਾ ਕੰਮ ਇਹ ਜਾਣਕਾਰੀ ਰੱਖਣਾ ਹੁੰਦਾ ਕਿ ਹੋ ਕੀ ਰਿਹਾ, ਮਤਲਬ ਵਾਪਰ ਕੀ ਸਕਦਾ, ਉਹ ਮਾਈਨਿੰਗ ਕਰ ਰਹੇ ਆ।
ਹਾਂਜੀ, ਉਹ ਮਾਈਨਿੰਗ ਕਰ ਰਹੇ ਆ ਜੀ ਸ਼ਰੇਆਮ।
ਉਹ ਮਾਈਨਿੰਗ ਤੇ
ਹਾਂਜੀ, ਬਹੁਤ ਬਹੁਤ ਵੱਡੀ ਗੱਲ ਆ ਇਹ। ਦੇਖੋ, ਇੱਕ ਇੰਟੈਲੀਜੈਂਸ ਅਫਸਰ ਗੈਰ ਕਾਨੂੰਨੀ ਕੰਮ ਕਰੇ, ਉਹਦਾ ਤਾਂ ਕੰਮ ਹੁੰਦਾ ਸੂਚਨਾ ਦੇਣੀ ਸਰਕਾਰ ਨੂੰ ਜੇ ਕੋਈ ਗਲਤ ਕੰਮ ਕਰਦਾ ਹੈਗਾ, ਉਹ ਤਾਂ ਖੁਦ ਕਰ ਰਹੇ ਹੈ।
ਹੂੰ ਹੂੰ ਉਹ ਖੁਦ ਕਰ ਰਿਹਾ। ਮਤਲਬ ਫਿਰ ਕੌਣ ਆਖੂ ਸਰਕਾਰ ਨੂੰ, ਦੱਸੂ ਕੌਣ? ਉਹ ਕੁੱਤਾ, ਮਤਲਬ ਚੋਰਾਂ ਨਾਲ ਕੁੱਤੀ ਰਲ ਗਈ ਹੈ।
ਕੋਈ ਕਾਰਵਾਈ ਨਹੀਂ ਹੋਣੀ ਹੈਗੀ।
ਕੋਈ ਕਰ ਤਾਂ ਉਮੀਦ ਨਹੀਂ ਹੈ, ਪਰ ਫਿਰ ਵੀ ਲੋਕ ਇੱਥੇ ਆਏ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਤੇ ਕਾਰਵਾਈ ਕਰੇਗੀ, ਸਰਕਾਰ ਇਸ ਬਾਰੇ ਜਾਂਚ ਕਰੇਗੀ। ਸ਼ਿਕਾਇਤ ਦਿੱਤੀ ਹੋਈ ਹੈ। ਅਸੀਂ ਇਸ ਸਬੰਧ ਤੇ ਜਿਨ੍ਹਾਂ ਅਫਸਰਾਂ ਨੂੰ ਦਰਖਾਸਤ ਦਿੱਤੀ ਹੋਈ ਹੈ, ਉਹਨਾਂ ਦਾ ਪੱਖ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਅਸੀਂ ਸਰਦਾਰ ਹਰਜਿੰਦਰ ਸਿੰਘ ਜਿਹੜੇ ਇੰਸਪੈਕਟਰ ਨੇ, ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ, ਉਹਨਾਂ ਦਾ ਪੱਖ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਇਹ ਸਾਰੀ ਗੱਲਬਾਤ ਤੇ ਉਹ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖਾਂਗੇ। ਉਮੀਦ ਹੈ ਕਿ ਸਰਕਾਰ ਇਸ ਤੋਂ ਬਾਅਦ ਘੱਟੋ ਘੱਟ ਜਾਂਚ ਕਰੇਗੀ। ਅਸੀਂ ਨਹੀਂ ਕਹਿੰਦੇ ਕਿ ਉਹਨੇ ਸੌ ਕਿੱਲਾ ਇੱਥੋਂ ਹੀ ਬਣਾਇਆ ਹੋਊਗਾ, ਇਹਨਾਂ ਦੇ ਇਲਜ਼ਾਮ ਨੇ, ਪਰ ਜਾਂਚ ਤਾਂ ਹੋਵੇ, ਪਤਾ ਤਾਂ ਲੱਗੇ, ਲੋਕਾਂ ਸਾਹਮਣੇ ਤਾਂ ਆਵੇ ਕਿ ਇੱਕ ਇੰਸਪੈਕਟਰ ਕਿਵੇਂ ਰਾਤੋਂ ਰਾਤ ਕਰੋੜਪਤੀ ਬਣ ਜਾਂਦਾ ਹੈ ਤੇ ਇੰਨੀ ਜ਼ਮੀਨ ਬਣਾ ਲੈਂਦਾ। ਇਹ ਸਾਰੀ ਚੀਜ਼ ਦਾ ਰਾਜ ਜੇਕਰ ਆਮ ਲੋਕਾਂ ਨੂੰ ਹੀ ਪਤਾ ਲੱਗਦਾ ਤਾਂ ਲੋਕ ਵੀ ਉਹ ਕੰਮ ਕਰ ਲੈਣ ਤੇ ਜਿਸ ਕਰਕੇ ਲੋਕਾਂ ਦੀ ਵੀ ਤਰੱਕੀ ਹੋ ਸਕੇ।